ਸੋ ਦੇਸੀ ਮਹੀਨੇ, ਜਿਹਨੂੰ ਬਾਰਾਂ ਮਾਹ ਵੀ ਕਹਿੰਦੇ ਆ, ਆਪਾਂ ਗੱਲਾਂ ਬਾਤਾਂ ਕਰਾਂਗੇ ਅੱਜ। ਸਾਡੇ ਨਾਲ ਫਿਰ ਤੋਂ ਮੌਜੂਦ ਨੇ ਸਰਦਾਰ ਮੰਗਲ ਸਿੰਘ ਬਰਾੜ। ਤੁਹਾਡਾ ਤੁਹਾਡਾ ਸਵਾਗਤ ਹੈ ਜੀ। ਕਿਹੜੇ ਕਿਹੜੇ ਦੇਸੀ ਮਹੀਨੇ, ਉਹ ਬਾਰਾਂ ਮਾਹ ਜਿਹੜੇ ਹੈਗੇ ਆ, ਕਿੱਥੋਂ ਸ਼ੁਰੂ ਹੁੰਦਾ ਸਾਲ, ਦੇਸੀ ਸਾਲ, ਤੇ ਕਿੱਥੇ ਖਤਮ ਆ, ਉਹ ਜ਼ਰੂਰ ਦੱਸੋ ਪਹਿਲਾਂ।
ਉਹ ਜਿਹੜੇ ਬਾਰਾਂ ਮਹੀਨੇ ਸੀ ਦੇਸੀ ਮਹੀਨੇ, ਉਹ ਚੇਤ ਤੋਂ ਸ਼ੁਰੂ ਹੁੰਦੇ ਸੀ।
ਠੀਕ ਹੈ ਜੀ।
ਚੇਤ, ਵਿਸਾਖ, ਜੇਠ, ਹਾੜ੍ਹ, ਸਾਉਣ, ਭਾਦੋਂ, ਅੱਸੂ, ਕੱਤੇ, ਮੱਘਰ, ਪੋਹ, ਮਾਘ ਤੇ ਫੱਗਣ ਅਖੀਰਲਾ ਮਹੀਨਾ ਹੁੰਦਾ ਸੀ।
ਠੀਕ ਹੈ ਜੀ।
ਇਹ ਬਾਰਾਂ ਮਹੀਨੇ ਹੁੰਦੇ ਸੀ ਤੇ ਇਹਨਾਂ ਦੇ ਅਨੁਸਾਰ ਹੀ ਮਤਲਬ ਲੋਕੀ ਸਾਰੇ ਕਾਰੋਬਾਰ ਕਰਦੇ, ਕੋਈ ਵਿਆਹ ਸ਼ਾਦੀਆਂ ਕਰਨੀਆਂ, ਕੋਈ ਫਸਲ ਬੀਜਣੀ ਹੈ, ਕੋਈ ਹੋਰ ਕਾਰੋਬਾਰ ਕਰਨੇ ਹੈ, ਉਹ ਦੇਸੀ ਮਹੀਨਿਆਂ ਨੂੰ ਮੁੱਖ ਰੱਖ ਕੇ ਕੀਤੇ ਜਾਂਦੇ ਸੀ।
ਹਾਂਜੀ। ਹਾਂਜੀ। ਹਾਂਜੀ, ਤੇ ਬਾਰਾਂ ਮਾਹ ਦਾ ਜ਼ਿਕਰ ਮੇਰੇ ਖਿਆਲ 'ਚ ਗੁਰੂ ਸਾਹਿਬ ਨੇ ਵੀ ਕੀਤਾ ਹੈ।
ਹਾਂ, ਬਾਰਾਂ ਮਾਹ ਦਾ ਜ਼ਿਕਰ ਗੁਰੂ ਸਾਹਿਬ ਨੇ ਕੀਤਾ ਜੀ।
ਹਾਂਜੀ।
ਉਹ ਉਹਨਾਂ ਦੀ ਜਿਹੜੀ ਬਾਣੀ ਹੈ, ਗੁਰਬਾਣੀ ਦੇ ਵਿੱਚ
ਹਾਂਜੀ।
ਤੁਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਮਤਲਬ ਜੋ ਬਾਰਾਂ ਮਾਹ ਲਿਖਿਆ, ਹਾਂਜੀ, ਉਹ ਵੀ ਆਪਾਂ ਪੜ੍ਹਦੇ ਹਾਂ ਸੰਗਰਾਂਦ ਵਾਲੇ ਦਿਨ, ਹਾਂਜੀ, ਉਹਦਾ ਪਾਠ ਕਰਦੇ ਹਾਂ।
ਹੂੰ ਹੂੰ ਹਾਂਜੀ। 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 ਹਾਂ ਹਾਂਜੀ।
ਅਤੇ ਮਾਝ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਬਾਰਾਂ ਮਾਹ ਲਿਖਿਆ।
ਹਾਂਜੀ।
ਅਤੇ ਇਸ ਤੋਂ ਬਿਨਾਂ ਹੋਰ ਸ਼ਾਇਰਾਂ ਨੇ ਵੀ ਆਪਣੀ ਸ਼ਾਇਰੀ ਦੇ ਵਿੱਚ ਬਾਰਾਂ ਮਾਹ ਦਾ ਜ਼ਿਕਰ ਕੀਤਾ, ਵਰਣਨ ਕੀਤਾ।
ਹਾਂਜੀ ਹਾਂਜੀ ਕਿਉਂਕਿ ਜਿਹੜੇ ਉਹ ਮਹੀਨੇ ਨੇ, ਸਾਰੀ ਜ਼ਿੰਦਗੀ ਉਹਨਾਂ ਦੇ ਹਿਸਾਬ ਨਾਲ ਚੱਲਦੀ ਰਹੀ ਹੈ ਲੋਕਾਂ ਦੀ, ਹੁਣ ਵੀ ਚੱਲਦੀ ਹੈ। ਅਜੇ ਵੀ ਬਹੁਤਿਆਂ ਰਹੁ ਰੀਤਾਂ ਦੇ ਵਿੱਚ ਜਾਂ ਬਹੁਤੇ ਕੰਮਾਂ ਦੇ ਵਿੱਚ ਪੁਰਾਣੇ ਜਿਹੜੇ ਦੇਸੀ ਮਹੀਨਿਆਂ ਨੂੰ ਯੂਜ਼ ਕੀਤਾ ਜਾਂਦਾ ਨਾ।
ਵੀ ਜਿਹੜੇ ਬਾਰਾਂ ਮਹੀਨੇ ਆ ਨਾ, ਇਹ ਬਾਰਾਂ ਮਹੀਨਿਆਂ ਤੋਂ ਇਲਾਵਾ ਇੱਕ ਤੇਰ੍ਹਵਾਂ ਮਹੀਨਾ ਵੀ ਹੁੰਦਾ।
ਹਾਂਜੀ। ਅੱਛਾ ਜੀ।
ਉਹ ਹਰ ਸਾਲ ਨਹੀਂ ਆਉਂਦਾ, ਉਹ ਹਰ ਤੀਜੇ ਸਾਲ ਆਉਂਦਾ।
ਹਾਂਜੀ।
ਉਹ ਤਿੰਨਾਂ ਸਾਲਾਂ ਪਿੱਛੋਂ ਸਾਲ ਦਾ ਹਿਸਾਬ ਠੀਕ ਰੱਖਣ ਵਾਸਤੇ ਜਿਹੜੇ ਵਿਦਵਾਨ ਲੋਕ ਸੀ, ਉਹਨਾਂ ਨੇ ਮਤਲਬ ਇੱਕ ਤੇਰ੍ਹਵਾਂ ਮਹੀਨਾ ਬਣਾਇਆ।
ਠੀਕ ਹੈ ਜੀ। ਹੂੰ ਹੂੰ
ਉਹਨੂੰ ਲੌਂਦ ਦਾ ਮਹੀਨਾ ਵੀ ਕਹਿ ਦਿੰਦੇ ਆ, ਉਹਨੂੰ ਮਲਮਾਸ ਵੀ ਕਹਿ ਦਿੰਦੇ ਸੀ।
ਹੂੰ ਹੂੰ
ਉਹ ਜਿਹੜਾ ਤੇਰ੍ਹਵਾਂ ਮਹੀਨਾ ਹੈ, ਕਿਸੇ ਸਾਲ ਹਾੜ੍ਹ ਦੋ ਆ ਗਏ, ਕਿਸੇ ਸਾਲ ਸਾਉਣ ਦੋ ਆ ਗਏ ਲਗਾਤਾਰ ਹੀ।
ਹੂੰ ਹੂੰ ਹਾਂਜੀ। ਹਾਂਜੀ।
ਅਤੇ ਉਸ ਮਹੀਨੇ ਨੂੰ ਮਲਮਾਸ ਕਿਹਾ ਜਾਂਦਾ ਸੀ ਅਤੇ ਉਸ ਮਹੀਨੇ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ ਸੀ।
ਠੀਕ ਹੈ ਜੀ।
ਕੋਈ ਖੁਸ਼ੀ ਵਾਲਾ ਕਾਰਜ ਹੈ ਜਿਹੜਾ ਕੋਈ ਵਿਆਹ ਸ਼ਾਦੀ ਦਾ ਜਾਂ ਹੋਰ ਕੋਈ, ਉਹ ਉਸ ਮਹੀਨੇ ਲੋਕ ਨਹੀਂ ਕਰਦੇ ਸੀ। ਉਹਨੂੰ ਮਲਮਾਸ ਦਾ ਮਹੀਨਾ ਕਿਹਾ ਜਾਂਦਾ ਸੀ।
ਠੀਕ ਹੈ ਜੀ।
ਹੁਣ ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਮਹੀਨਿਆਂ ਦੇ ਹਿਸਾਬ ਨਾਲ ਕਿਵੇਂ ਲੋਕ ਮਤਲਬ ਚੱਲਦੇ ਸੀ, ਉਹ ਇਹ ਸੀ ਵੀ ਜਿਵੇਂ ਚੇਤ ਦਾ ਮਹੀਨਾ ਸੀ, ਹਾਂਜੀ, ਇੱਥੋਂ ਸ਼ੁਰੂ ਹੁੰਦਾ ਸੀ, ਹਾਂਜੀ।
ਹਾਂਜੀ। ਹਾਂਜੀ। ਹੂੰ ਹੂੰ
ਤਾਂ ਚੇਤ ਦੇ ਮਤਲਬ ਲੋਕਾਂ ਦੇ ਇਹ ਮੂੰਹ ਚੜ੍ਹੀ ਗੱਲ ਸੀ ਵੀ ਵਰਿਆ ਚੇਤ ਨਾ ਘਰ ਨਾ ਖੇਤ। ਚੇਤ ਦਾ ਮਹੀਨਾ ਇਹੋ ਜਿਹਾ ਜਦੋਂ ਹਾੜੀ ਪੱਕਣ 'ਤੇ ਆਉਂਦੀ ਸੀ, ਕਿਉਂ ਵਿਸਾਖ ਦੇ ਵਿੱਚ ਤਾਂ ਵਾਢੀ ਪੈ ਜਾਂਦੀ ਸੀ।
ਹਾਂ, ਉਦੋਂ ਫਿਰ ਜੇ ਹਾਂ, ਜੇ ਉਦੋਂ ਮੀਂਹ ਕਣੀ ਪੈਂਦਾ ਤਾਂ ਫਿਰ ਨੁਕਸਾਨ ਹੁੰਦਾ ਹੈ।
ਹਾਂ, ਵਾਢੀ ਸ਼ੁਰੂ ਹੋ ਜਾਂਦੀ ਸੀ ਅਤੇ ਉਦੋਂ ਜੇ ਮੀਂਹ ਪੈ ਗਿਆ, ਮੀਂਹ ਵਰ ਗਿਆ, ਤੇ ਨਾ ਕੁਛ ਘਰੇ ਰਹਿਣਾ ਨਾ ਖੇਤ ਰਹਿਣਾ, ਨੁਕਸਾਨ ਹੋਣਾ।
ਹਾਂਜੀ। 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 ਹਾਂਜੀ।
ਤਾਂ ਇਹ ਕਹਾਵਤ ਬਣੀ ਸੀ, ਵਰਿਆ ਚੇਤ ਨਾ ਘਰ ਨਾ ਖੇਤ।
ਨਾ ਘਰ ਨਾ ਖੇਤ। ਹਾਂਜੀ। ਸੋ ਦੇਖੋ, ਜਿਹੜੀ ਜ਼ਿੰਦਗੀ ਹੈ, ਜਿਹੜੀ ਖੇਤੀਬਾੜੀ ਹੈ, ਕੰਮ ਕਾਜ ਹੈ ਨਾ, ਉਸ ਹਿਸਾਬ ਨਾਲ ਫਿਰ ਲੋਕ ਸਿਆਣਪਾਂ ਬਣਦੀਆਂ, ਲੋਕ ਲੋਕ ਕਹਾਵਤਾਂ ਬਣਦੀਆਂ।
ਬਿਲਕੁਲ। ਲੋਕ ਕਹਾਵਤਾਂ ਬਣ ਜਾਂਦੀਆਂ।
ਹਾਂਜੀ।
ਹਾਂ
ਸੋ ਇਹ ਤਾਂ ਹੋ ਗਈ ਚੇਤ ਦੀ ਗੱਲ। ਸੋ ਵਿਸਾਖੀ ਦੇ ਵਿੱਚ, ਵਿਸਾਖ ਦੇ ਵਿੱਚ ਫਿਰ ਜਦੋਂ ਲੋਕਾਂ ਨੇ ਦਾਣੇ ਕੱਢਣੇ ਆ ਨਾ ਜੀ, ਤੇ ਵਿਸਾਖੀ ਦਾ ਮੇਲਾ ਹੋ ਗਿਆ। ਸੋ ਕੁਛ ਜਿਹੜੇ, ਚਲੋ ਆਪਾਂ ਪਹਿਲਾਂ ਮਹੀਨਿਆਂ 'ਚ ਬਾਅਦ ਜਾਂਦੇ ਜੀ, ਜਿਹੜੇ ਮੇਲੇ ਨੇ ਜਾਂ ਕੁਛ ਤਿਉਹਾਰ ਨੇ ਜਾਂ ਕੁਛ ਗੁਰਪੁਰਬ ਨੇ, ਉਹ ਵੀ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਹੀ ਮਨਾਏ ਜਾਂਦੇ ਆ।
ਹਾਂ ਬਿਲਕੁਲ।
ਹਾਂਜੀ, ਉਹਨਾਂ ਬਾਰੇ ਜ਼ਰੂਰ ਜ਼ਿਕਰ ਕਰੋ।
ਉਹ ਹਾਂ, ਉਹ ਉਹ ਇਹ ਜਿਵੇਂ ਵਿਸਾਖ ਦੇ ਮਹੀਨੇ ਵਾਢੀ ਸ਼ੁਰੂ ਹੁੰਦੀ ਹੈ।
ਹਾਂਜੀ।
ਹਾਂਜੀ, ਤਾਂ ਉਹ ਸਾਰਿਆਂ ਨੂੰ ਪਤਾ ਹੀ ਹੈ ਵੀ ਪਹਿਲੀ ਵਿਸਾਖ ਨੂੰ, ਵਿਸਾਖ ਦਾ ਪਹਿਲਾ ਦਿਨ ਹੈ, ਉਹ ਵਿਸਾਖੀ ਮਨਾਈ ਜਾਂਦੀ ਹੈ।
ਹੂੰ ਹੂੰ ਹਾਂਜੀ।
ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ ਉਹ ਤੇਰ੍ਹਾਂ ਜਾਂ ਚੌਦਾਂ ਅਪ੍ਰੈਲ ਨੂੰ ਆਉਂਦੀ ਹੈ, ਅਤੇ ਪਰ ਉਹ ਵਿਸਾਖ ਦੀ ਜਿਹੜੀ ਸੰਗਰਾਂਦ ਹੈ, ਪਹਿਲਾ ਦਿਨ ਹੈ, ਉਸ ਦਿਨ ਮਤਲਬ ਵਿਸਾਖੀ ਮਨਾਈ ਜਾਂਦੀ ਹੈ।
ਹੂੰ ਹੂੰ ਹਾਂਜੀ ਹਾਂਜੀ।
ਹਾਂਜੀ, ਅਤੇ ਚਾਹੇ ਉਹ ਉਹ ਗੀਤਾਂ 'ਚ ਵੀ ਹੈ, ਲੋਕ ਗੀਤਾਂ 'ਚ ਵੀ ਹੈ, ਬੜੇ ਭਾਰੀ ਮੇਲੇ ਲੱਗਦੇ ਹੈ।
ਹੂੰ ਹੂੰ
ਹਾਂਜੀ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਧਨੀ ਰਾਮ ਚਾਤ੍ਰਿਕ ਦਾ ਗੀਤ ਹੈ ਇੱਕ।
ਹਾਂ ਹਾਂਜੀ
ਹਾਂਜੀ, ਹੋਰ ਇਸ ਤਰ੍ਹਾਂ ਮਤਲਬ ਵਿਸਾਖ ਦੇ ਵਿੱਚ ਕਣਕਾਂ ਨੂੰ ਦਾਤੀ ਪੈਂਦੀ ਹੈ, ਵਾਢੀ ਪੈਂਦੀ ਹੈ, ਹੈ ਨਾ।
ਹਾਂਜੀ। ਤੁਸੀਂ ਸੰਗਰਾਂਦ ਦੀ ਗੱਲ ਕੀਤੀ ਹੈ ਨਾ ਜੀ, ਹਾਲਾਂਕਿ ਬਹੁਤੇ ਦਰਸ਼ਕਾਂ ਨੂੰ ਖੈਰ ਪਤਾ ਹੋਣਾ, ਸੰਗਰਾਂਦ ਦੇਸੀ ਮਹੀਨੇ ਦਾ ਪਹਿਲਾ ਦਿਨ,
ਹਾਂਜੀ, ਦੇਸੀ ਮਹੀਨੇ ਦਾ ਪਹਿਲਾ ਦਿਨ ਉਹਨੂੰ ਸੰਗਰਾਂਦ ਕਹਿੰਦੇ ਆ।
ਤੇ ਸੰਗਰਾਂਦ ਦੇ ਦਿਨ ਮੇਰੇ ਖਿਆਲ 'ਚ ਬਹੁਤੇ ਕਹਿ ਲਓ ਪੁਰਾਣੇ ਸਮੇਂ ਦੀ ਗੱਲ ਵੀ ਕਰੀਏ, ਪਿੰਡਾਂ ਕਸਬਿਆਂ 'ਚ ਮੇਲੇ ਲੱਗਦੇ ਸੀ ਨਾ ਜੀ, ਜਾਂ ਗੁਰੂ ਘਰ ਲੋਕ ਜਾਂਦੇ ਸੀ ਨਾ ਜੀ।
ਲੱਗਦੇ ਸੀ, ਬਹੁਤ ਬਹੁਤੀਆਂ ਥਾਵਾਂ 'ਤੇ ਲੱਗਦੇ ਸੀ ਮੇਲੇ।
ਹਾਂਜੀ
ਹਾਂਜੀ, ਉਹ ਮਤਲਬ ਉਂਝ ਸੰਗਰਾਂਦ ਨੂੰ ਮਤਲਬ ਮਨਾਇਆ ਵੀ ਜਾਂਦਾ, ਧਾਰਮਿਕ ਤੌਰ 'ਤੇ ਵੀ ਸੰਗਰਾਂਦ ਨੂੰ ਪਵਿੱਤਰ ਦਿਹਾੜਾ ਗਿਣਿਆ ਜਾਂਦਾ ਅਤੇ ਉਹ ਉਹ ਦਿਨ ਮਨਾਇਆ ਜਾਂਦਾ ਤਾਂ ਮਹੀਨੇ ਦੀ ਉਹ ਸ਼ੁਰੂਆਤ ਹੈ।
ਹਾਂਜੀ। ਮਹੀਨੇ ਦੀ ਸ਼ੁਰੂਆਤ ਹੈ, ਸ਼ੁਭ ਦਿਨ ਹੈ।
ਹਾਂ, ਸ਼ੁਭ ਦਿਨ ਹੈ ਉਹ, ਪਹਿਲਾ ਦਿਨ ਹੁੰਦਾ ਸੰਗਰਾਂਦ।
ਹਾਂਜੀ ਹਾਂਜੀ।
ਜਿਹੜਾ ਅਖੀਰਲਾ ਦਿਨ ਹੁੰਦਾ ਉਹਨੂੰ ਮਸਾਂਦ ਕਹਿੰਦੇ ਆ, ਮਸਾਂਦ।
ਅੱਛਾ, ਇਹ ਨਹੀਂ ਸੁਣਿਆ ਜੀ ਕਦੇ।
ਪਰ ਇਹ ਲੋਕਾਂ ਦੇ ਮੂੰਹ ਨਹੀਂ ਇੰਨਾ ਚੜ੍ਹਿਆ ਕਿਉਂਕਿ ਉਹਨੂੰ ਮਨਾਇਆ ਨਹੀਂ ਜਾਂਦਾ। ਹਾਂਜੀ,
ਸੋ ਸੰਗਰਾਂਦ ਪਹਿਲਾ ਦਿਨ ਤੇ ਮਸਾਂਦ ਅਖੀਰਲਾ ਦਿਨ।
ਹਾਂ, ਅਖੀਰਲਾ ਦਿਨ। ਹਾਂਜੀ ਹਾਂਜੀ
ਠੀਕ ਹੈ ਜੀ। ਸੋ ਵਿਸਾ ਆਪਾਂ ਵਾਪਸ ਪਰਤਦੇ ਹਾਂ ਜੀ, ਵਿਸਾਖੀ, ਵਿਸਾਖ ਦੀ ਗੱਲ ਕਰ ਰਹੇ ਹਾਂ। ਹੁਣ ਤੁਸੀਂ ਉਵੇਂ ਉਵੇਂ ਅੱਗੇ ਗਰਮੀ 'ਚ ਤੁਰੇ ਹੋ, ਜੇਠ ਹਾੜ੍ਹ, ਕਿਹੜੀਆਂ ਕਿਹੜੀਆਂ ਲੋਕ ਜਿਹੜੀਆਂ ਲੋਕ ਸਿਆਣਪਾਂ, ਲੋਕ ਕਹਾਵਤਾਂ ਨੇ ਨਾਲ ਨਾਲ।
ਹਾਂਜੀ। ਹੁਣ ਜਿਵੇਂ ਚੇਤ ਦੇ ਆਪਾਂ ਚੇਤ ਦੀ ਗੱਲ ਕੀਤੀ ਹੈ,
ਹਾਂਜੀ
ਚੇਤ ਵਰਿਆ ਚੇਤ ਨਾ ਘਰ ਨਾ ਖੇਤ, ਹੈ ਨਾ।
ਹਾਂ ਹਾਂਜੀ
ਹਾਂਜੀ, ਅਤੇ ਬਾਣੀ ਦੇ ਵਿੱਚ ਵੀ ਇਹਦਾ ਜ਼ਿਕਰ ਆਉਂਦਾ, ਬਾਬਾ ਫਰੀਦ ਜੀ ਦੀ ਬਾਣੀ ਦੇ ਵਿੱਚ ਇਹਦਾ ਜ਼ਿਕਰ ਆਉਂਦਾ, ਹੈ ਨਾ।
ਹਾਂਜੀ ਹਾਂਜੀ।
ਹਾਂ, ਕੱਤਕ ਕੂੰਜਾਂ ਚੇਤ ਡਾਓ ਸਾਵਣ ਬਿਜਲੀਆਂ। ਇਸ ਤਰ੍ਹਾਂ ਮਤਲਬ ਹੁਣ ਜੇਠ ਹੈ, ਹੁਣ ਜੇਠ ਦਾ ਮਹੀਨਾ ਬਹੁਤ ਗਰਮੀ ਹੁੰਦੀ ਹੈ, ਧਰਤੀ ਤਪਦੀ ਹੈ, ਕੱਚੇ ਰਾਹ ਹੁੰਦੇ ਸੀ, ਲੋਆਂ ਵਗਦੀਆਂ, ਕੱਚੇ ਰਾਹ ਹੁੰਦੇ ਸੀ, ਪੈਦਲ ਲੋਕਾਂ ਨੇ ਜਾਣਾ ਹੁੰਦਾ ਸੀ, ਕੋਈ ਆਉਣ ਜਾਣ ਦੇ ਇੰਨੇ ਸਾਧਨ ਨਹੀਂ ਹੁੰਦੇ ਸੀ।
ਹੂੰ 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 ਹਾਂਜੀ। ਲੋ ਉਦੋਂ ਲੋਆਂ ਵਾਂਗ, ਹਾਂ, ਲੋਆਂ ਵਾਂਗ ਲੱਗ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ।
ਹੈਂ ਜੀ, ਤਾਂ ਉਹ ਉਦੋਂ ਤੁਰਨ ਵੇਲੇ ਜੁੱਤੀ ਦੇ ਤਲਿਆਂ ਦੇ ਵਿੱਚ ਦੀ ਵੀ ਪੈਰਾਂ ਨੂੰ ਸੇਕ ਲੱਗਦਾ ਸੀ।
ਹਾਂ ਹਾਂ ਹਾਂਜੀ।
ਹੈਂ ਜੀ, ਪੈਰ ਮੱਚਦੇ ਸੀ। ਹਾਂ, ਅਤੇ ਉਹ ਕਹਾਵਤ ਬਣੀ ਉੱਥੋਂ, ਆਪੇ ਮਰ ਜਾਣਗੇ ਜਿਹੜੇ ਜੇਠ ਪੈਣਗੇ ਰਾਹ।
ਜਿਹੜਾ ਬੰਦਾ ਜੇਠ ਦੇ ਵਿੱਚ ਕਿਸੇ ਸਫ਼ਰ 'ਤੇ ਤੁਰ ਪਿਆ ਵੀ ਉਹ ਔਖਾ ਹੀ ਹੋਊਗਾ।
ਸੋ ਤਾਕੀਦ ਕੀ ਕੀਤੀ ਜਾਂਦੀ ਹੈ ਵੀ ਭਾਈ ਇਸ ਮੌਕੇ ਬਾਹਲਾ ਤੋਰਾ ਫੇਰਾ ਨਾ ਕਰੋ।
ਹਾਂ ਹਾਂ, ਵੀ ਇਸ ਮੌਕੇ ਤੁਸੀਂ ਨਹੀਂ ਜਾਣਾ।
ਹਾਂਜੀ ਹਾਂਜੀ
ਹਾੜ੍ਹ ਹਾੜ੍ਹ ਦੇ ਨਾਲ ਜੁੜੀਆਂ ਗੱਲਾਂ ਵੀ ਜਿਹੜਾ ਕੋਈ ਬੰਦਾ ਮਤਲਬ ਉਹਦੇ ਵਿੱਚ ਕੋਈ ਬਹੁਤੀ ਚੇਂਜ ਨਹੀਂ ਆਉਂਦੀ, ਆਪਾਂ ਕਹਿੰਦੇ ਹਾਂ ਬਦਲਾਅ ਨਹੀਂ ਹੁੰਦਾ, ਉਹ ਐਵੇਂ ਮਤਲਬ ਸਧਾਰਨ ਤੌਰ 'ਤੇ ਆਪਦੀ ਜ਼ਿੰਦਗੀ ਬਸਰ ਕਰ ਰਿਹਾ, ਠੀਕ ਹੈ।
ਹਾਂ ਹਾਂਜੀ।
ਉਹਦੇ ਬਾਰੇ ਇਹ ਸੀ ਨਾ ਹਾੜ੍ਹ ਸੁੱਕੇ ਨਾ ਸਾਉਣ ਹਰੇ।
ਅੱਛਾ ਅੱਛਾ ਅੱਛਾ।
ਨਾ ਸਾਉਣ ਦੇ ਵਿੱਚ ਜਿਹੜੀ ਬਨਸਪਤੀ ਉਹ ਹਰੀ ਹੁੰਦੀ ਹੈ, ਹਾੜ੍ਹ 'ਚ ਸੁੱਕ ਜਾਂਦੀ ਹੈ, ਪਰ ਇਹ ਬੰਦਾ ਇਹੋ ਜਿਹਾ ਵੀ ਨਾ ਇਹ ਸੁੱਕਦਾ ਨਾ ਇਹ ਹਰਾ ਹੁੰਦਾ, ਇਹ ਜਿਹੋ ਜਿਹਾ ਹੈਗਾ ਉਹੋ ਜਿਹਾ ਹੀ ਰਹਿੰਦਾ।
ਹਾਂਜੀ। ਬੜਾ ਬੜਾ ਵਧੀਆ ਜੀ ਨਾ, ਦੇਖੋ ਦੋ ਮਹੀਨਿਆਂ ਨੂੰ, ਦੇਸੀ ਮਹੀਨਿਆਂ ਨੂੰ ਵਰਤ ਕੇ ਇੱਕ ਕਰੈਕਟਰ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਹਾਂ ਹਾਂ ਹਾਂ, ਬਿ ਬਿਲਕੁਲ ਜੀ ਬਿਲਕੁਲ, ਹਾਂਜੀ। ਅਤੇ ਬਰਸੇ ਹਾੜ੍ਹ, ਬਰਸੇ ਹਾੜ੍ਹ ਅਤੇ ਭਰੇ ਰਹਿਣ ਬੁਖਾਰ, ਵੀ ਹਾੜ੍ਹ ਦੇ ਮਹੀਨੇ ਮੀਂਹ ਪੈ ਜੇ ਤਾਂ ਦਾਣਿਆਂ ਦੀਆਂ ਬੁਖਾਰੀਆਂ ਭਰ ਜਾਂਦੀਆਂ, ਹਾਂ ਉਹ ਚੰਗੀ ਗੱਲ ਹੈ।
ਹਾਂਜੀ। ਹੂੰ ਹੂੰ। ਉਹ ਚੰਗਾ ਹੈ, ਉਹ ਚੰਗੀ ਗੱਲ ਹੈ।
ਇਸ ਤਰ੍ਹਾਂ ਦੀ ਕਹਾਵਤਾਂ ਬਣੀਆਂ ਜੀ।
ਹਾਂਜੀ ਹਾਂਜੀ।
ਸਾਉਣ ਦੇ ਵਿੱਚ ਵੀ ਤੁਹਾਨੂੰ ਪਤਾ ਵੀ ਸਾਉਣ ਦਾ ਮਹੀਨਾ ਆਪਣਾ ਤੀਆਂ ਦਾ ਮਹੀਨਾ ਹੁੰਦਾ ਕੁੜੀਆਂ ਦਾ।
ਦੇਖੋ ਸਾ ਹਾਂ, ਸਾਉਣ ਦਾ ਮਹੀਨਾ ਤਾਂ ਮੈਨੂੰ ਲੱਗਦਾ ਹੁਣ ਵੀ ਬਹੁਤੇ ਜਿਹੜੇ ਦਰਸ਼ਕਾਂ ਨੂੰ ਪਤਾ ਹੋਣਾ ਹੈ।
ਹਾਂਜੀ ਹਾਂਜੀ ਹਾਂਜੀ,
ਤੁਸੀਂ ਤੀਆਂ ਦੀ ਗੱਲ ਕੀਤੀ ਹੈ, ਸਾਉਣ ਦੇ ਵਿੱਚ ਮੀਂਹ ਪੈਂਦਾ, ਚਾਰੇ ਪਾਸੇ ਹਰਿਆਲੀ ਹੁੰਦੀ ਹੈ ਨਾ ਜੀ।
ਝੜੀ ਲੱਗਦੀ ਹੈ।
ਹਾਂਜੀ ਹਾਂਜੀ
ਹਾਂਜੀ ਹਾਂ, ਸਾਉਣ ਦੀ ਝੜੀ ਨਾ ਕੋਠਾ ਨਾ ਕੜੀ। ਹਾਂਜੀ, ਝੜੀ ਲੱਗਦੀ ਕਈ ਕਈ ਦਿਨ ਲਗਾਤਾਰ ਲੱਗੀ ਰਹਿੰਦੀ ਝੜੀ।
ਹਾਂਜੀ ਹਾਂਜੀ ਹਾਂਜੀ
ਜਦੋਂ ਬਰੀਕ ਕਣੀ ਦਾ ਮੀਂਹ ਪੈਂਦਾ, ਉਹ ਛੱਤਾਂ ਕੱਚੀਆਂ ਛੱਤਾਂ ਹੁੰਦੀਆਂ ਸੀ, ਛੱਤਾਂ ਦੇ ਵਿੱਚ ਉਹ ਪਾਣੀ ਰਚ ਜਾਂਦਾ ਅਤੇ ਛੱਤਾਂ ਡਿੱਗ ਪੈਂਦੀਆਂ, ਹਾਂ ਕੰਧਾਂ ਡਿੱਗ ਪੈਂਦੀਆਂ, ਕੱਚੀਆਂ ਕੰਧਾਂ ਹੈ ਜੀ।
ਹਾਂਜੀ। ਡਿੱਗ ਪੈਂਦੇ, ਕੰਧਾਂ ਡਿੱਗ ਪੈਂਦੀਆਂ। ਹਾਂਜੀ
ਅਤੇ ਉਹ ਫਿਰ ਸਾਉਣ ਦੀ ਝੜੀ ਨਾ ਕੋਠਾ ਨਾ ਕੜੀ, ਉਹ ਇਸ ਤਰ੍ਹਾਂ ਸੀ ਜੀ।
ਹਾਂਜੀ
ਹਾਂਜੀ, ਫਿਰ ਕੁੜੀਆਂ ਤੀਆਂ ਮਨਾਉਂਦੀਆਂ ਸੀ, ਤੀਆਂ ਦੇ ਮੇਲੇ ਲੱਗਦੇ ਸੀ।
ਹਾਂਜੀ ਹਾਂਜੀ।
ਜਿਹੜੀਆਂ ਵਿਆਹੀਆਂ ਕੁੜੀਆਂ ਸੀ ਉਹ ਸਾਉਣ ਦੇ ਵਿੱਚ ਪੇਕੀ ਆਉਂਦੀਆਂ ਸੀ।
ਪੇਕੇ ਆਉਂਦੀਆਂ ਜੀ।
ਇੱਕ ਮਿੱਥ ਬਣਾਈ ਸੀ ਵੀ ਸਾਉਣ ਦੇ ਮਹੀਨੇ ਨੂੰਹ ਸੱਸ ਇੱਕ ਦੂਜੀ ਦੇ ਮੱਥੇ ਨਹੀਂ ਲੱਗਦੀਆਂ। ਉਹ ਕੁੜੀਆਂ ਨੂੰ ਮਤਲਬ ਪੇਕੀ ਆਉਣ ਦਾ ਇੱਕ ਬਹੁਤ ਵਧੀਆ ਬਹਾਨਾ ਸੀ, ਠੀਕ ਹੈ।
ਹਾਂਜੀ
ਉਹ ਆਪਣੇ ਮਾਂ ਪਿਓ ਨੂੰ ਮਿਲਦੀਆਂ, ਭੈਣ ਭਰਾਵਾਂ ਨੂੰ, ਵਿਸ਼ੇਸ਼ ਕਰਕੇ ਆਪਦੀਆਂ ਸਹੇਲੀਆਂ ਨੂੰ, ਜਿਹੜੀਆਂ ਉਹ ਕੋਈ ਕਿਤੇ ਵਿਆਹੀ ਹੈ, ਕੋਈ ਕਿਤੇ ਵਿਆਹੀ ਹੈ, ਅਤੇ ਉਹ ਉਦੋਂ ਇਕੱਠੀਆਂ ਹੋ ਕੇ ਸਾਰੀਆਂ ਇੱਕ ਮਹੀਨੇ ਵਾਸਤੇ ਅਤੇ ਉਹ ਇੰਜੋਏ ਕਰਦੀਆਂ ਸੀ, ਠੀਕ ਹੈ।
ਹਾਂਜੀ ਹਾਂਜੀ। ਤੇ ਖਾਣ ਪੀਣ ਦਾ ਜੀ ਸਾਉਣ ਦੇ ਵਿੱਚ ਹੈ ਨਾ।
ਖਾਣ ਪੀਣ ਦਾ ਵੀ ਹੁੰਦਾ ਸੀ, ਗੁਲਗੁਲੇ ਪੱਕਦੇ ਸੀ, ਪੂੜੇ ਪੱਕਦੇ ਸੀ, ਹਾਂਜੀ, ਖੀਰਾਂ, ਖੀਰ ਹਰੇਕ ਘਰੇ ਰਿੱਝਦੀ, ਹਾਂਜੀ।
ਹਾਂਜੀ। ਹੂੰ ਹੂੰ ਹੂੰ। ਹਾਂ, ਸਾਉਣ ਦੇ ਮਹੀਨੇ।
ਕਿ ਹਾਂ ਕਿੱਥੋਂ ਆਇਆ ਅਪਰਾਧੀ ਆ ਜੇ ਸਾਉਣ ਖੀਰ ਨਾ ਖਾਧੀ ਆ, ਜੇ ਸਾਉਣ 'ਚ ਖੀਰ ਨਹੀਂ ਖਾਧੀ, ਸਾਉਣ ਖੀਰ ਨਾ ਖਾਧੀ ਆ ਤੂੰ ਕਿਉਂ ਜੰਮਿਆ ਅਪਰਾਧੀ ਆ, ਇਸ ਤਰ੍ਹਾਂ ਦੀਆਂ ਕਹਾਵਤਾਂ ਸੀ।
ਹਾਂਜੀ। ਹਾਂ। ਹਾਂਜੀ
ਹਾਂ, ਅਤੇ ਕੁੜੀਆਂ ਜਿਹੜੀਆਂ ਸੀ ਉਹ ਸਾਉਣ ਨੂੰ ਚੰਗਾ ਸਮਝਦੀਆਂ ਸੀ ਅਤੇ ਉਹਨਾਂ ਨੇ ਵੀ ਇੱਕ ਬੋਲੀ ਬਣਾਈ ਸੀ, ਸਾਉਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ।
ਹਾਂਜੀ ਹਾਂਜੀ।
ਭਾਦੋਂ ਦੇ ਵਿੱਚੋਂ ਕੁੜੀਆਂ ਫਿਰ ਵਾਪਸ ਆਪਦੇ ਸਹੁਰੀ ਚਲੀਆਂ ਜਾਂਦੀਆਂ ਸੀ, ਹੈ ਜੀ।
ਵਾਪਸ ਸਹੁਰੇ ਸਹੁਰੇ ਜਾਂਦੀਆਂ। ਹਾਂਜੀ ਹਾਂਜੀ।
ਹਾਂ, ਉਹ ਇਸ ਤਰ੍ਹਾਂ।
ਦੇਖੋ ਕਿੰਨਾ ਜ਼ਿਆਦਾ ਸਟਰੋਂਗ ਇਫੈਕਟ ਰਿਹਾ ਤੇ ਹੈਗਾ ਦੇਸੀ ਮਹੀਨਿਆਂ ਦਾ ਸਾਡੇ ਸੱਭਿਆਚਾਰ ਤੇ ਸਾਡੀਆਂ ਲੋਕ ਕਹਾਵਤਾਂ ਦੇ ਵਿੱਚ ਹੈ ਨਾ ਜੀ।
ਹਾਂ, ਬੜਾ ਜੀ।
ਕੁੜੀਆਂ ਦੀ ਸਾਉਣ ਦੇ ਮਹੀਨੇ ਦੀ ਗੱਲ ਕਰੀਏ, ਕੁੜੀਆਂ ਦੀ ਜਿਹੜੀ ਹੈਗੀ ਹੈ ਇੱਕ ਭਾਵਨਾਵਾਂ ਜਿਹੜੀਆਂ ਉਹ ਗੀਤਾਂ ਦੇ ਰੂਪ 'ਚ ਪੇਸ਼ ਕਰਦੀਆਂ ਨੇ ਜੀ।
ਹਾਂ ਬਿਲਕੁਲ ਬਿਲਕੁਲ। ਸਾਉਣ ਦੇ ਭਾਦੋਂ ਦਾ ਹੁਣ ਸਾਉਣ ਦੀ ਗੱਲ ਹੀ ਆਪਣੀ ਚੱਲ ਰਹੀ ਸੀ ਵੀ ਸਾਉਣ ਦੇ ਇੱਕ ਕਹਾਵਤ ਹੈ ਵੀ ਸਾਉਣ ਦੇ ਅੰਨ੍ਹੇ ਨੂੰ ਹਰਾ ਹੀ ਦੀਂਹਦਾ, ਕਿਉਂਕਿ ਜੇ ਕੋਈ ਬੰਦਾ ਸਾਉਣ ਦੇ ਮਹੀਨੇ ਅੰਨ੍ਹਾ ਹੋ ਜੇ ਤੇ ਉਹਨੇ ਅਖੀਰਲੀ ਟਾਈਮ ਤਾਂ ਹਰੇ ਵਾਹੀ ਵੇਖੀ ਹੁੰਦੀ ਆ ਉਹ, ਕਿਉਂਕਿ ਚਾਰ ਚੁਫੇਰੇ ਹਰਿਆਵਲ ਹੁੰਦੀ ਹੈ ਤੇ ਉਹਨੂੰ ਫਿਰ ਸਾਰਾ ਕੁਝ ਹਰਾ ਹੀ ਦੀਂਹਦਾ।
ਸੋ ਭਾਦੋਂ ਆ ਗਿਆ ਜੀ। ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਹਾਂ ਹਾਂ ਹਾਂਜੀ। ਸੋ ਸਾਉਣ ਦੇ ਮਹੀਨੇ ਦੀ ਪ੍ਰੇਜ਼ ਕੀਤੀ ਗਈ ਹੈ ਕਿ ਜਦੋਂ ਮੀਂਹ ਪੈਂਦਾ ਹੈ ਤਾਂ ਵਾਪਸ ਧਰਤੀ ਦੇ ਉੱਤੇ ਹਰਿਆਲੀ ਆਉਂਦੀ ਹੈ ਨਾ ਜੀ, ਧਰਤੀ ਮੌਲਦੀ ਹੈ, ਹਾਂਜੀ
ਹਾਂ, ਹਰਿਆਲੀ ਚ ਧਰਤੀ ਮੌਲਦੀ ਹੈ, ਬਨਸਪਤੀ ਫੁੱਟਦੀ ਹੈ, ਉਗਦੀ ਹੈ, ਚਾਰ ਚੁਫੇਰੇ ਹਰਿਆਵਲ ਹੀ ਹਰਿਆਵਲ ਹੈ, ਠੰਡਕ ਹੈ।
ਹਾਂਜੀ ਹਾਂਜੀ ਹਾਂਜੀ
ਹੈ ਜੀ। ਤਾਂ ਇਸ ਕਰਕੇ ਜੇ ਧਰਤੀ ਦੇ ਵਿੱਚ ਪਾਣੀ ਜੀਰਦਾ ਤੇ ਉਹ ਫਸਲਾਂ ਵਾਸਤੇ ਵੀ ਚੰਗਾ ਹੈ, ਵਾਤਾਵਰਨ ਵਾਸਤੇ ਵੀ ਚੰਗਾ, ਮੌਸਮ ਵਾਸਤੇ ਵੀ ਚੰਗਾ।
ਹਾਂਜੀ ਹਾਂਜੀ।
ਇਸ ਕਰਕੇ ਸਾਉਣ ਨੂੰ ਵੀਰ ਆਖਿਆ ਗਿਆ, ਕੁੜੀਆਂ ਨੇ ਤਾਂ ਹੀ ਆਖਿਆ ਨਾ ਸਾਉਣ ਵੀਰ ਇਕੱਠੀਆਂ ਕਰੇ।
ਹਾਂ ਹਾਂਜੀ।
ਹਾਂਜੀ।
ਤੇ ਹੁਣ ਅਗਲਾ ਮਹੀਨਾ ਭਾਦੋਂ ਆ ਜੀ, ਉਹਦੇ ਬਾਰੇ ਮੈਂ ਜਿੰਨਾ ਕੁ ਮੈਂ ਸੁਣਿਆ।
ਭਾਦੋਂ ਦਾ ਮਹੀਨਾ ਜਿਹੜਾ ਚ ਬੜਾ ਗੁੰਮ ਹੁੰਦਾ, ਉਹਦੇ ਵਿੱਚ ਬੜੀ ਗਰਮੀ ਹੁੰਦੀ ਹੈ, ਹੁੱਸੜ ਹੁੰਦਾ ਹੈ।
ਹਾਂ ਹਾਂਜੀ।
ਜੀ। ਭਾਦੋਂ ਦੇ ਮਹੀਨੇ ਤਾਂ ਜੇ ਕੋਈ ਜੁਆਰ ਦੇ ਵੱਡੀ ਵੱਡੀ ਜੁਆਰ ਹੁੰਦੀ ਹੈ ਤੇ ਉਹਦੇ ਵਿੱਚ ਦੀ ਟੱਪ ਜੇ ਕੋਈ ਬੰਦੇ ਤੋਂ ਉੱਚੀ ਉੱਚੀ ਜੁਆਰ ਦੀ ਫਸਲ ਹੁੰਦੀ ਹੈ, ਹਨਾ, ਜਿਹੜੀ ਚਾਰੇ ਵਾਸਤੇ ਵਰਤੀ ਜਾਂਦੀ ਹੈ, ਤੇ ਉਹ ਇੰਨਾ ਸੇਕ ਮਾਰਦਾ, ਭੜਸੇ ਮਾਰਦਾ ਉਹਦੇ ਵਿੱਚੋਂ ਤੇ ਬੰਦਾ ਅੰਨ੍ਹਾ ਤੱਕ ਹੋ ਜਾਂਦਾ ਉਹਦੇ ਨਾਲ।
ਹੂੰ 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 ਹਾਂਜੀ, ਹਾਂਜੀ, ਹਾਂ।
ਹੈ ਜੀ। ਕਈ ਵਾਰੀ ਅੱਖਾਂ ਦੀ ਜੋਤ।
ਭਾਦੋਂ ਦਾ ਸਤਾਇਆ ਜੱਟ ਵੀ ਸਾਧ ਬਣ ਜਾਂਦਾ ਜੀ।
ਹਾਂ, ਤੇ ਭਾਦੋਂ ਦਾ ਮਹੀਨਾ ਇੰਨਾ ਕਰੜਾ ਹੁੰਦਾ ਕਿ ਖੇਤੀ ਦਾ ਕੰਮ ਕਰਨਾ ਉਦੋਂ ਬਹੁਤ ਔਖਾ ਹੁੰਦਾ ਇੰਨੀ ਗਰਮੀ ਦੇ ਵਿੱਚ।
ਹਾਂਜੀ।
ਉੱਥੋਂ ਕਹਾਵਤ ਬਣੀ ਹੈ ਵੀ ਭਾਦੋਂ ਦੇ ਭਜਾਏ ਜੱਟ ਸਾਧ ਹੋ ਜਾਂਦੇ ਆ।
ਹਾਂਜੀ ਹਾਂਜੀ
ਹਾਂਜੀ, ਖੇਤੀ ਛੱਡ ਕੇ ਤੇ ਸਾਧ ਬਣ ਜਾਂਦੇ ਆ। ਤੇ ਭਾਦੋਂ ਦਾ ਮਹੀਨਾ ਬਹੁਤ ਕਰੜਾ ਗਿਣਿਆ ਗਿਆ ਜੀ।
ਹਾਂਜੀ। ਦੇਖੋ, ਤੁਹਾਡੀ ਗੱਲ ਵਿੱਚ ਜੀ ਕਿ ਜ਼ਿਮੀਂਦਾਰੇ ਨੂੰ ਬਹੁਤ ਸਖਤ ਕੰਮ ਮੰਨਿਆ ਗਿਆ ਨਾ ਜੀ, ਤੇ ਖਾਸ ਕਰਕੇ ਕਿਸਾਨੀ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਜਿਹੜਾ ਜਿੰਨਾ ਵੀ ਟਫ ਤੋਂ ਟਫ, ਔਖੇ ਤੋਂ ਔਖਾ ਕੰਮ ਉਹ ਸਾਰਾ ਕਰ ਲੈਂਦੇ, ਪਰ ਭਾਦੋਂ ਦੇ ਮਹੀਨੇ ਜੱਟ ਦੇ ਵੀ ਕਈ ਹੱਥ ਖੜੇ ਹੋ ਜਾਂਦੇ ਆ।
ਹਾਂਜੀ। ਹਾਂ, ਉਹਦੇ ਵੀ ਹੱਥ ਖੜੇ ਹੋ ਜਾਂਦੇ ਆ, ਉਹ ਬਹੁਤ ਕਰੜਾ ਮਹੀਨਾ ਹੁੰਦਾ ਨਾ, ਇਸ ਕਰਕੇ ਉਹ ਉਹ ਮਹੀਨਾ ਬਿਤਾਉਣਾ ਬਹੁਤ ਔਖਾ ਹੋ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਹਾਂਜੀ। ਹਾਂ, ਆਪਣਾ ਜੱਟ ਦੀ ਜੂਨ ਬੁਰੀ ਹਲ ਛੱਡ ਕੇ ਚਰੀ ਨੂੰ ਜਾਵੇ।
ਹਾਂ ਹਾਂਜੀ।
ਹੈ ਜੀ। ਉਹ ਮਤਲਬ ਪਹਿਲਾਂ ਹਲ ਵਾਹਿਆ ਉਹਨੇ, ਹਲ ਵਾਹੁੰਦੇ ਨੂੰ ਦੁਪਹਿਰਾ ਆ ਗਿਆ, ਫਿਰ ਉਹ ਚਰੀ ਵੱਢਦਾ ਤੇ ਚਰੀ ਵੱਢਦਾ ਉੱਥੇ ਗਰਮੀ ਹੁੰਦੀ ਹੈ, ਹੁੱਸੜ ਹੁੰਦਾ, ਹਾਂ, ਤੇ ਉੱਥੇ ਪੜਸੇ ਵੱਜਦਾ ਫਿਰ ਉਹਦੀਆਂ ਅੱਖਾਂ ਨੂੰ।
ਹਾਂਜੀ। ਹਾਂ
ਹੈ ਜੀ।
ਹਾਂਜੀ।
ਤੇ ਉਹ ਇਸੇ ਤਰ੍ਹਾਂ ਹੀ ਮਤਲਬ ਫਿਰ ਭਾਦੋਂ ਨੂੰ ਨਿੰਦਿਆ ਗਿਆ।
ਹਾਂਜੀ।
ਤੇ ਭਾਦੋਂ ਦੇ ਵਿੱਚ ਗਰਮੀ ਸਿਖਰ ਤੇ ਹੁੰਦੀ ਹੈ ਤੇ ਉਸ ਤੋਂ ਬਾਅਦ ਮੌਸਮ ਕੁਝ ਠੰਡਾ ਹੋਣਾ ਸ਼ੁਰੂ ਹੋ ਜਾਂਦਾ ਅੱਸੂ 'ਚ।
ਜਿੰਨਾ ਜਿ ਹਾਂਜੀ। ਅੱਸੂ ਚ ਆ ਕੇ। ਹਾਂਜੀ ਹਾਂਜੀ
ਹੈ ਜੀ। ਤੇ ਅੱਸੂ ਦੇ ਵਿੱਚ ਪਾਲਾ ਸ਼ੁਰੂ ਹੋ ਜਾਂਦਾ ਫਿਰ, ਅੱਸੂ ਮਾਹ ਨਿਰਾਲੇ, ਦਿਨੇ ਧੁੱਪਾਂ ਤੇ ਰਾਤੀ ਪਾਲੇ।
ਹਾਂਜੀ ਹਾਂਜੀ। ਸੋ ਦੇਖੋ, ਇਹ ਗੱਲ ਹੋ ਰਹੀ ਹੈ ਉੱਨੀ ਸੌ ਪੰਜਾਹ ਸੱਠ ਦੀ, ਉਹਨਾਂ ਵੇਲਿਆਂ 'ਚ ਅੱਸੂ ਮਹੀਨੇ ਦੇ ਵਿੱਚ ਵੀ ਠੰਡ ਪੈਂਦੀ ਸੀ। ਹਾਲਾਂਕਿ ਅੱਜ ਕੱਲ੍ਹ ਸਮੇਂ ਥੋੜ੍ਹੇ ਜਿਹੇ ਬਦਲ ਗਏ ਜੀ, ਹੁਣ ਅੱਸੂ 'ਚ ਉਨੀ ਠੰਡ ਨਹੀਂ ਪੈਂਦੀ, ਪਰ ਤੁਸੀਂ ਗੱਲ ਕਰ ਰਹੇ ਸੀ ਕਿ ਅੱਸੂ ਦੇ ਵਿੱਚ ਵੀ ਠੰਡ ਦੀ ਗੱਲ ਕੀਤੀ ਗਈ ਹੈ ਨਾ ਜੀ।
ਹਾਂਜੀ ਹਾਂਜੀ।
ਅੱਸੂ ਦੇ ਵਿੱਚ ਠੰਡ ਦੀ ਜਿਹੜੀ ਗੱਲ ਕੀਤੀ ਗਈ ਹੈ ਉਹ ਉਹ ਅੱਸੂ ਤੋਂ ਬਾਅਦ ਚ ਕੱਤਾ ਉਹ ਠੰਡੇ ਠੰਡਕ ਵਾਲੇ ਮਾਹੌਲ ਹਾਂਜੀ।
ਅੱਸੂ 'ਚ ਪਾਲਾ ਸ਼ੁਰੂ ਹੋ ਜਾਂਦਾ ਜੀ। ਅੱਸੂ ਪਾਲਾ ਜੰਮਿਆ ਕੱਤੇ ਵੱਡਾ ਹੋ, ਮੱਘਰ ਫੌਜਾਂ ਚੜ੍ਹੀਆਂ ਪੋਹ ਲੜਾਈ ਹੋ।
ਹੂੰ ਹੂੰ ਹਾਂਜੀ।
ਮੱਘਰ ਦੇ ਵਿੱਚ ਪਾਲਾ ਜਿਹੜਾ ਉਹ ਹੋਰ ਜ਼ਿਆਦਾ ਹੋ ਜਾਂਦਾ ਤੇ ਪੋਹ ਦੇ ਵਿੱਚ ਤਾਂ ਫਿਰ ਪਾਲੇ ਦਾ ਸਿਖਰ ਹੁੰਦਾ, ਬਹੁਤ ਜ਼ਿਆਦਾ ਠੰਡ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਮਾਘ ਪਾਲਾ ਮਾਰਿਆ ਫੱਗਣ ਕੀਤੀ ਸੋ, ਮਾਘ ਦੇ ਮਹੀਨੇ ਜਿਹੜਾ ਪਾਲਾ ਸੀ ਉਹ ਬਹੁਤ ਥੋੜਾ ਹੋ ਜਾਂਦਾ, ਮਤਲਬ ਉਹ ਜਿਵੇਂ ਆਪਾਂ ਨੇ ਵੀ ਆਹ ਚੀਜ਼ ਮਰ ਚੱਲੀ ਹੁਣ, ਪਾਲਾ ਮਰ ਚੱਲਿਆ ਹੈ ਜੀ, ਤੇ ਫੱਗਣ ਦੇ ਵਿੱਚ ਜਮਾਂ ਹੀ ਖਤਮ ਹੋ ਜਾਂਦਾ।
ਹੂੰ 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 ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਇਸ ਤਰ੍ਹਾਂ ਮਤਲਬ ਕਹਾਵਤਾਂ ਬਣੀਆਂ ਸੀ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਦੇਖੋ, ਸਾਰਾ ਸਾਲ ਅਸੀਂ ਕੋਸ਼ਿਸ਼ ਕੀਤੀ ਹੈ ਜੀ ਕਿ ਪੰਜ ਕੁ ਮਿੰਟ ਦੇ ਵਿੱਚ ਤੁਸੀਂ ਬੜਾ ਵਧੀਆ ਬਿਆਨ ਕੀਤਾ ਜੀ।
ਇਹਦਾ ਇਹਦਾ ਤਿਉਹਾਰਾਂ 'ਤੇ ਵੀ ਅਸਰ ਬਹੁਤ ਪੈਂਦਾ ਸੀ।
ਹਾਂਜੀ।
ਜਿਵੇਂ ਲੜਕੀਆਂ ਕਹਿੰਦੀਆਂ ਸੀ, ਬਾਬਲਾ ਮੇਰਾ ਅੱਸੂ ਦਾ ਕਾਜ ਰਚਾ, ਹੈ ਜੀ।
ਹੂੰ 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 ਹਾਂਜੀ।
ਅਤੇ ਉਹ ਅੱਸੂ ਦਾ ਮਹੀਨਾ ਜਿਹੜਾ ਉਹ ਬਹੁਤ ਵਧੀਆ ਮਹੀਨਾ ਹੁੰਦਾ, ਮੌਸਮ ਠੀਕ ਹੈ, ਹਾਂ, ਵਿਆਹ ਸ਼ਾਦੀਆਂ ਵਾਸਤੇ।
ਵਿਆਹ ਸ਼ਾਦੀਆਂ ਵਾਸਤੇ। ਤੇ ਪੋਹ ਦੇ ਵਿੱਚ ਵਿਆਹ ਸ਼ਾਦੀ ਨਹੀਂ ਕੀਤੀ ਜਾਂਦੀ ਜ਼ਿਆਦਾਤਰ, ਹੈ ਨਾ ਜੀ?
ਹਾਂ, ਪੋਹ ਦੇ ਵਿੱਚ ਨਹੀਂ ਕੀਤੀ ਜਾਂਦੀ।
ਹਾਂਜੀ, ਉਹਦਾ ਕਾਰਨ ਇਹ ਹੈ ਵੀ ਦਿਨ ਛੋਟੇ ਹੈ।
ਪੋਹ ਮੈਲਾ, ਦਿਨ ਵੀ ਛੋਟੇ ਹੈ, ਉਹਨੂੰ ਪੋਹ ਮੈਲਾ ਆਖਿਆ ਜਾਂਦਾ ਵੀ ਪੋਹ, ਹਾਂ, ਠੰਡ ਜ਼ਿਆਦਾ ਹੁੰਦੀ ਹੈ, ਤਾਂ ਇਸ ਕਰਕੇ ਮਤਲਬ ਨਹੀਂ ਕਰਦੇ ਵਿਆਹ ਸ਼ਾਦੀਆਂ।
ਹਾਂਜੀ, ਠੰਡ ਜ਼ਿਆਦਾ ਹੈ। ਹਾਂਜੀ ਹਾਂਜੀ ਹਾਂਜੀ।
ਅਤੇ ਪਰ ਕੋਈ ਵੀ ਗੱਲ ਆ ਨਾ ਜਿਹੜੀ ਉਹ ਕਿਸੇ ਮਿੱਥ ਨਾਲ ਜੋੜ ਦਿੱਤੀ ਜਾਂਦੀ ਹੈ ਵੀ ਇਹ ਨਹੀਂ ਚੰਗਾ ਨਹੀਂ ਹੁੰਦਾ, ਵੀ ਪੋਹ ਮੈਲਾ ਹੁੰਦਾ, ਪੋਹ 'ਚ ਨਹੀਂ ਕਰਨਾ, ਪੋਹ 'ਚ ਮਤਲਬ ਸ਼ਗਨ ਵਾਲਾ ਕੋਈ ਕੰਮ ਨਹੀਂ ਕਰਨਾ।
ਹੂੰ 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 ਹਾਂ। ਹਾਂਜੀ
ਉਹ ਫਿਰ ਲੋਕਾਂ ਨੂੰ ਡੂੰਘੀ ਸਮਝ ਤਾਂ ਹੁੰਦੀ ਨਹੀਂ, ਪਤਾ ਨਹੀਂ ਹੁੰਦਾ, ਅਤੇ ਉਹ ਫਿਰ ਆਂਦੇ ਵੀ ਸਿਆਣਿਆਂ ਨੇ ਆਖਿਆ ਵੀ ਪੋਹ 'ਚ ਨਹੀਂ ਕਰਨਾ, ਮਾੜਾ ਹੁੰਦਾ।
ਹਾਂਜੀ ਹਾਂਜੀ। ਉਹ ਫਿਰ ਪੀੜ੍ਹੀ ਦਰ ਪੀੜ੍ਹੀ ਉਹੀ, ਹਾਂ, ਉਹ ਅੱਗੇ ਤੁਰੀ ਜਾਂਦੀ ਗੱਲ।
ਹਾਂ, ਵੀ ਇਹ ਮਾੜਾ ਹੁੰਦਾ, ਐ ਐ ਹਾਂ, ਅੱਗੇ ਤੁਰੀ ਜਾਂਦੇ।
ਹਾਂਜੀ ਹਾਂਜੀ। ਸੋ ਇਹ ਤਾਂ ਸੀਗੀ ਜੀ ਗੱਲ ਮਹੀਨਿਆਂ ਦੀ, ਨਹੀਂ ਬਾਰਾਂ ਮਾਹ। ਤੇ ਹੁਣ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ, ਸਤਵਾਰੇ, ਹੈ ਨਾ ਜੀ?
ਹਾਂਜੀ,
ਉਹਨਾਂ ਬਾਰੇ ਵੀ ਦੱਸੋ ਵੀ ਆਪਣੇ ਕਲਚਰ ਦੇ ਵਿੱਚ ਚੰਗਾ ਦਿਨ, ਮਾੜਾ ਦਿਨ, ਜਾਂ ਉਹਨਾਂ ਬਾਰੇ ਵੀ ਬਹੁਤ ਮਨੌਤਾਂ ਨੇ, ਉਹ ਜ਼ਰੂਰ ਜ਼ਿਕਰ ਕਰੀਏ।
ਉਹ ਉਹਨਾਂ ਬਾਰੇ ਵੀ ਬਹੁਤ ਮਨੌਤਾ ਹੈ।
ਹਾਂਜੀ
ਦਿਨਾਂ ਬਾਰੇ ਬਹੁਤ ਵਿਚਾਰ ਕੀਤੀ ਜਾਂਦੀ ਹੈ, ਆਹ ਦਿਨ ਸ਼ੁਭ ਹੈ, ਆਹ ਅਸ਼ੁਭ ਹੈ, ਆਹ ਮਾੜਾ ਹੈ, ਆਹ ਚੰਗਾ ਹੈ, ਇਸ ਤਰ੍ਹਾਂ।
ਹਾਂਜੀ
ਹਾਂਜੀ। ਅਤੇ ਗੱਲ ਆਪਾਂ ਬਾਰਾਂ ਮਾਹ ਤੋਂ ਕੀਤੀ ਸੀ, ਇਸ ਤਰ੍ਹਾਂ ਮਤਲਬ ਸਤਵਾਰੇ ਵੀ ਮਤਲਬ ਬੜੇ ਸ਼ਾਇਰਾਂ ਨੇ ਲਿਖੇ ਹਾਂਜੀ, ਆਪਣੀ ਸ਼ਾਇਰੀ ਦੇ ਵਿੱਚ, ਕਵਿਤਾ ਦੇ ਵਿੱਚ ਸਤਵਾਰੇ ਲਿਖੇ ਹੈ।
ਹਾਂਜੀ। ਹੂੰ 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 ਹਾਂਜੀ।
ਹਾਂਜੀ, ਜਿਵੇਂ ਬਾਣੀ ਦੇ ਵਿੱਚ ਵੀ ਹੈ, ਕਬੀਰ ਸਾਹਿਬ ਦਾ ਸਤਵਾਰਾ ਹੈ ਜੀ।
ਹੂੰ ਹੂੰ ਹਾਂਜੀ।
ਹਾਂਜੀ, ਉਹ ਸੋਮਵਾਰ ਤੋਂ ਸ਼ੁਰੂ ਹੁੰਦਾ ਜੀ।
ਹੂੰ ਹੂੰ
ਸੋਮਵਾਰ ਸਸ ਅੰਮ੍ਰਿਤ ਝਰੇ, ਉਰਦ ਪੰਕ ਲੈ ਸੂਧਾ ਕਰੇ, ਮੰਗਲਵਾਰੇ ਲੈ ਮਾਹੀਤ, ਪੰਚ ਚੋਰ ਕੀ ਜਾਣੇ ਰੀਤ, ਇਸ ਤਰ੍ਹਾਂ ਚੱਲਦਾ ਉਹ।
ਹੂੰ ਹੂੰ ਹੂੰ
ਹਾਂਜੀ, ਉਹ ਉਹ ਬੜੇ ਬੜੇ ਮਤਲਬ ਪਵਿੱਤਰ ਬਾਣੀ ਦੇ ਵਿੱਚ ਬੜੇ ਸੋਹਣੇ ਸ਼ਬਦ ਆ ਇਹ ਇਹ ਲਿਖੇ।
ਹਾਂਜੀ
ਅਤੇ ਫਿਰ ਸ਼ਾਇਰ ਲੋਕਾਂ ਨੇ ਵੀ ਸਤਵਾਰੇ ਲਿਖੇ ਇਸੇ ਤਰ੍ਹਾਂ ਸੋਮਵਾਰ, ਮੰਗਲਵਾਰ 'ਤੇ, ਹਾਂਜੀ, ਐਤਵਾਰ ਤੱਕ।
ਹਾਂਜੀ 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 ਹਾਂਜੀ।
ਅਤੇ ਇਹਦੇ 'ਤੇ ਬੜੀਆਂ ਕਹਾਵਤਾਂ ਵੀ ਬਣੀਆਂ।
ਹੂੰ ਹੂੰ
ਹਾਂਜੀ, ਉਹ ਦਿਨ ਐਤਵਾਰ ਜਾਣੀਏ ਜਿਸ ਦਿਨ ਪਿੰਡਾਂ 'ਚ ਫਿਰਨ ਬਾਣੀਏ,
ਜਿਸ ਦਿਨ ਪਿੰਡਾਂ 'ਚ ਫਿਰਨ ਬਾਣੀ ਹੈ, ਉਹਦਾ ਮਤਲਬ ਜੀ?
ਫਿਰਨ ਬਾਣੀਏ। ਉਹ ਜਿਹੜੇ ਦੁਕਾਨਦਾਰ ਹੈ ਜੀ, ਉਹ ਸ਼ਹਿਰਾਂ ਦੇ ਵਿੱਚ ਆਮ ਤੌਰ 'ਤੇ ਬਾਜ਼ਾਰ ਹੁੰਦੇ ਆ, ਉੱਥੋਂ ਲੋਕ ਕੱਪੜੇ ਲਿਆਉਂਦੇ, ਸੌਦਾ ਲੈ ਆਉਂਦੇ ਆ, ਹਾਂਜੀ, ਉਧਾਰ।
ਹਾਂਜੀ ਹਾਂਜੀ। ਹੂੰ ਹੂੰ
ਅਤੇ ਉਹਨਾਂ ਦੀ ਉਗਰਾਹੀ ਕਰਨ ਵਾਸਤੇ ਫਿਰ ਐਤਵਾਰ ਨੂੰ ਕਿਉਂਕਿ ਬਾਜ਼ਾਰ ਬੰਦ ਹੁੰਦਾ, ਉਹਨਾਂ ਨੂੰ ਛੁੱਟੀ ਹੁੰਦੀ ਹੈ।
ਹੂੰ ਹੂੰ ਹਾਂਜੀ
ਹਾਂਜੀ, ਅਤੇ ਉਹ ਫਿਰ ਦੁਕਾਨਦਾਰ ਪਿੰਡਾਂ 'ਚ ਗੇੜੇ ਮਾਰਦੇ, ਜਿਹਤੋਂ ਪੈਸੇ ਲੈਣੇ ਹੁੰਦੇ ਉਹਦਾ ਬਾਰ ਖੜਕਾਉਂਦੇ ਆ।
ਹਾਂਜੀ।
ਹਾਂ, ਅਤੇ ਉਹ ਲੋਕ ਫਿਰ ਜਿਹੜੇ ਸੱਥ 'ਚ ਬੈਠੇ ਆ ਉਹ ਵਿੜਕਾਂ ਲੈਂਦੇ ਆ ਵੀ ਫਲਾਨੇ ਦੇ ਘਰੇ ਬਈ ਆਇਆ ਸੀ, ਦੁਕਾਨਦਾਰ ਆਇਆ ਸੀ, ਉਹਨੇ ਦੇਣੇ ਹੋਣੇ ਉਹਦੇ ਪੈਸੇ।
ਅੱਛਾ। ਹਾਂ,
ਫਿਰ ਉਹ ਗੱਲਾਂ ਕਰਨ ਨੂੰ ਉਹਨਾਂ ਨੂੰ ਮਿਲ ਜਾਂਦਾ ਮੌਕਾ, ਟੋਪਿਕ ਮਿਲ ਜਾਂਦਾ ਹੈ ਜੀ।
ਇੱਕ ਟੌਪਿਕ ਮਿਲ ਜਾਂਦਾ ਜੀ, ਨਾ? ਸੋ ਇਹ ਕਾ- ਇੱਕ ਕਹਾਵਤ ਕਾਫੀ ਪੁਰਾਣੀ ਹੋਣੀ ਹੈ, ਜਿਹਦਾ ਮਤਲਬ ਜਿਵੇਂ ਬਾਣੀਆਂ ਸਮਾਜ ਜਾਂ ਪਿੰਡਾਂ ਦੇ ਵਿੱਚ ਲੈਣ ਦੇਣ, ਉਹ ਪੁਰਾਣੇ ਵੇਲੇ ਦੀ ਗੱਲ ਹੈ ਨਾ ਜੀ?
ਹਾਂਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀ।
ਹਾਂਜੀ ਹਾਂਜੀ
ਐਤਵਾਰ ਸੋਮਵਾਰ ਹੈ, ਜੇ ਸੁੱਖ ਸੁੱਤਾ ਲੋੜੀਏ ਮੰਜੀ ਊਣੀ ਸਮਾਰ,
ਹਾਂਜੀ।
ਹੂੰ ਹੂੰ
ਵੀ ਜੇ ਤੂੰ ਸੁੱਖ ਨਾਲ ਸੌਣਾ ਚਾਹੁੰਦਾ ਤੇ ਜਿਹੜੀ ਮੰਜੀ ਆ ਨਾ, ਉਹਨੂੰ ਬੁਣਨ ਦਾ ਕੰਮ ਸੋਮਵਾਰ ਨੂੰ ਸ਼ੁਰੂ ਕਰੇ।
ਹੂੰ ਹੂੰ ਸੋਮਵਾਰ ਨੂੰ ਸ਼ੁਭ ਦਿਨ ਮੰਨਿਆ ਜਾਂਦਾ ਹੈ।
ਸੋ ਸੋਮਵਾਰ ਸ਼ੁਭ ਦਿਨ ਮੰਨਿਆ ਗਿਆ ਹੈ ਜੀ।
ਹਾਂ ਹਾਂ ਹਾਂਜੀ ਹਾਂਜੀ।
ਹਾਂਜੀ, ਇਸੇ ਤਰ੍ਹਾਂ ਹੀ ਤੇ ਆ ਆ ਤੇ ਮੰਗਲਵਾਰ ਆ ਗਿਆ ਜਦੋਂ ਅੱਗੇ ਤੁਸੀਂ ਵੇਖੋ ਮੰਗਲਵਾਰ ਆਦੇ ਮੰਗਲਵਾਰ ਜਦੋਂ ਕਿਸੇ ਨੇ ਪਿੰਡ ਬੰਨ੍ਹਣਾ ਹੁੰਦਾ ਸੀ, ਨਵਾਂ ਪਿੰਡ, ਉਹਦੀ ਮੋੜੀ ਕੱਢਦੇ ਸੀ।
ਇਸੇ ਤਰ੍ਹਾਂ ਬੁੱਧ ਕੰਮ ਸ਼ੁੱਧ ਵੀ, ਬੁੱਧ ਨੂੰ ਵੀ ਚੰਗਾ ਦਿਨ ਮੰਨਿਆ। ਹਾਂਜੀ ਹਾਂਜੀ। ਮੰਗਲਵਾਰ ਨੂੰ।
ਮੋੜੀ ਜਿਵੇਂ ਆਪਾਂ ਕਹਿੰਦੇ ਹੁਣ ਆਪਾਂ ਕਹਿੰਦੇ ਹਾਂ ਫਾਊਂਡੇਸ਼ਨ ਸਟੋਨ ਰੱਖਿਆ ਗਿਆ, ਮੋੜੀ ਗੱਡੀ ਗਈ ਹੈ ਜੀ।
ਹਾਂਜੀ ਹਾਂਜੀ। ਪਰ ਜ਼ਿਆਦਾਤਰ ਮੰਗਲਵਾਰ ਨੂੰ ਜਿਹੜਾ ਅਸ਼ੁਭ ਦਿਨ ਮੰਨਿਆ ਗਿਆ ਨਾ ਜੀ, ਪਰ ਇਸ ਕੰਮ ਲਈ ਸ਼ੁਭ ਮੰਨਿਆ ਗਿਆ।
ਹਾਂ, ਇਸ ਕੰਮ ਲਈ ਸ਼ੁਭ ਮੰਨਿਆ ਗਿਆ।
ਠੀਕ ਹੈ ਜੀ।
ਹਾਂਜੀ, ਮੰਗਲਵਾਰ ਨੂੰ ਮਤਲਬ ਜਿਹੜਾ ਕੰਮ ਸ਼ੁਰੂ ਕਰਨਾ ਨਾ ਪਿੰਡ ਬੰਨ੍ਹਣ ਦਾ ਜਾਂ ਹੋਰ ਕੋਈ ਮਤਲਬ ਉਸਾਰੂ ਕੰਮ ਕਰਨਾ ਜਿਹੜਾ, ਉਹ ਠੀਕ ਹੈ।
ਹਾਂਜੀ
ਤੇ ਉਂਝ ਮੰਗਲਵਾਰ ਕੇਸੀ ਨਹਾਉਣ ਵਾਸਤੇ ਮਾੜਾ ਹੈ।
ਹਾਂਜੀ
ਆਮ ਤੌਰ 'ਤੇ ਮਤਲਬ ਬੀਬੀਆਂ ਆਖਦੀਆਂ ਸੀ ਵੀ ਮੰਗਲਵਾਰ ਤੇ ਵੀਰਵਾਰ ਦਾ ਦਿਨ ਬਹੁਤ ਮਾੜੇ ਆ, ਇਹ ਬੜੇ ਭਾਰੇ ਦਿਨ ਹੈ, ਜਿਹੜਾ ਮੰਗਲਵਾਰ ਨੂੰ ਕੇਸੀ ਨਹਾ ਲਿਆ ਉਹਦਾ ਨੁਕਸਾਨ ਜ਼ਰੂਰ ਹੋਊ ਕੋਈ ਨਾ ਕੋਈ, ਹੈ ਜੀ।
ਹਾਂਜੀ। ਹਾਂ ਹਾਂ। ਹਾਂਜੀ ਹਾਂਜੀ
ਅਤੇ ਜੇ ਕਦੇ ਹੋ ਨੁਕਸਾਨ ਹੋ ਵੀ ਜਾਂਦਾ ਕੋਈ ਰੱਬ ਸਬੱਬੀ, ਕਿਸੇ ਦੇ ਸੱਟ ਫੇਟ ਵੱਜ ਜਾਂਦੀ ਜਾਂ ਹੋਰ ਕੁਛ ਹੋ ਜਾਂਦਾ ਹੈ ਜੀ, ਕੋਈ ਪਸ਼ੂ ਮਰ ਗਿਆ, ਤੇ ਉਹ ਕਹਿੰਦੇ ਵੀ ਭਾਈ ਇਹ ਫਲਾਣੀ ਉਸ ਦਿਨ ਨਾ ਮੰਗਲਵਾਰ ਵਾਲੇ ਦਿਨ ਕੇਸੀ ਨਹਾਤੀ ਸੀ, ਇਹ ਤਾਂ ਹੋਇਆ।
ਹੂੰ ਹਾਂਜੀ। ਹਾਂ, ਉਹ ਫਿਰ ਲਿੰਕ ਕੀਤਾ ਜਾਂਦਾ ਨਾ ਜੀ।
ਹਾਂ ਹਾਂ ਜੀ, ਉਹਨ ਕਰ ਲੈਂਦੇ ਉਹਨਾਂ ਨੂੰ।
ਮੇਰੇ ਖਿਆਲ 'ਚ ਵੀਰਵਾਰ ਨੂੰ ਜਦੋਂ ਭੈਣਾਂ ਦੇ ਘਰੋਂ ਭਰਾ ਜਿਹੜੇ ਜਾਂਦੇ ਸੀ, ਉਹ ਵੀ ਬੁਰਾ ਮੰਨਿਆ ਜਾਂਦਾ ਸੀ, ਨਹੀਂ ਜਾਣ ਦਿੰਦੇ ਸੀ ਵੀਰਵਾਰ ਨੂੰ।
ਨਹੀਂ ਜਾਣ ਦਿੰਦੇ ਸੀ ਜੀ। ਜੇ ਕੋਈ ਭਰਾ ਜਾ ਵੜਦਾ, ਭਰਾ ਤਾਂ ਭੈਣਾਂ ਦੇ ਘਰੇ ਜਦੋਂ ਜਾਂਦਾ ਸੀ ਉਹਨੂੰ ਤਾਂ ਆਉਣ ਹੀ ਕੀ ਦੇਣਾ ਸੀ, ਇਹ ਤਾਂ ਕਿ ਬਹੁਤ ਡੂੰਘਾ ਰਿਸ਼ਤਾ ਹੈ।
ਹਾਂਜੀ। ਹੂੰ ਹਾਂਜੀ ਹਾਂਜੀ।
ਹੈ ਜੀ। ਕੋਈ ਭੈਣਾਂ ਆਪਦੇ ਘਰੋਂ ਭਰਾ ਨੂੰ ਨਹੀਂ ਤੋਰਦੀਆਂ ਸੀ, ਵਿਦਾ ਨਹੀਂ ਕਰਦੀਆਂ ਸੀ ਵੀਰਵਾਰ ਵਾਲੇ ਦਿਨ, ਹੈ ਜੀ।
ਹੂੰ ਹੂੰ ਹੂੰ
ਇਹਨੂੰ ਬਹੁਤ ਮਾੜਾ ਗਿਣਿਆ ਗਿਆ।
ਹਾਂਜੀ
ਅਤੇ ਉਂਝ ਵੀ ਜੇ ਕੋਈ ਬੰਦਾ ਗਰਾਂ ਜਾ ਵੜਦਾ ਨਾ, ਰਿਸ਼ਤੇਦਾਰੀ ਜਾ ਵੜਦਾ, ਅਤੇ ਜੇ ਸਬੱਬ ਨਾਲ ਵੀਰਵਾਰ ਹੁੰਦਾ, ਉਹ ਆਂਹਦਾ ਮੈਂ ਮੁੜਨਾ, ਉਹਨੂੰ ਮੁੜਨ ਨਹੀਂ ਦਿੰਦੇ ਸੀ, ਨਾ ਭਾਈ ਵੀਰਵਾਰ ਨਾ ਜਾਈ, ਸੁੱਖੀ ਸਾਂਦੀ, ਹੈ ਜੀ।
ਹਾਂਜੀ। ਹੂੰ ਹੂੰ ਹਾਂਜੀ। ਹਾਂ ਹਾਂ ਹਾਂ।
ਹਾਂ ਅਤੇ
ਦੇਖੋ, ਇਹ ਤਾਂ ਅਜੇ ਕੱਲ੍ਹ ਪਰਸੋਂ ਦੀ ਗੱਲਾਂ ਨੇ, ਹੁਣ ਤੱਕ ਵੀ ਇਹ ਗੱਲਾਂ ਚੱਲਦੀਆਂ ਨੇ ਨਾ ਜੀ।
ਹਾਂਜੀ,
ਚਲੋ ਹੁਣ ਸਮਾਜ ਦੇ ਵਿੱਚੋਂ ਹੌਲੀ ਹੌਲੀ ਇਹ ਗੱਲਾਂ ਕੁਛ ਘੱਟ ਰਹੀਆਂ ਨੇ, ਪਰ ਜਿਹੜੀਆਂ ਉਹ ਲੋਕ ਸਿਆਣਪਾਂ ਨੇ ਉਹ ਅਜੇ ਵੀ ਆਪਣੇ ਸਮਾਜ ਦੇ ਵਿੱਚ ਹੈਗੀਆਂ ਨੇ।
ਹਾਂ ਬਿਲਕੁਲ।
ਤੇ ਤੁਸੀਂ ਆਪਾਂ ਬੁੱਧਵਾਰ ਵਿੱਚ ਰਹਿ ਗਏ ਸੀ ਜੀ, ਬੁੱਧ ਕੰਮ ਸ਼ੁੱਧ, ਬੁੱਧ
ਹਾਂ, ਬੁੱਧ ਬੁੱਧ ਬੁੱਧਵਾਰ ਨੂੰ ਤਾਂ ਬਹੁਤ ਚੰਗਾ ਗਿਣਿਆ ਗਿਆ।
ਹਾਂਜੀ।
ਹਾਂਜੀ, ਬੁੱਧ ਕੰਮ ਸ਼ੁੱਧ, ਬੁੱਧ ਸ਼ਨੀਚਰ ਕੱਪੜਾ ਤੇ ਗਹਿਣਾ ਐਤਵਾਰ, ਹੈ ਜੀ।
ਅੱਛਾ। ਹਾਂਜੀ
ਜੇ ਕੱਪੜਾ ਖਰੀਦ ਮਤਲਬ ਪਾਉਣਾ ਤੁਸੀਂ ਨਵਾਂ ਸਮਾਇਆ ਕੱਪੜਾ ਹੈ ਜੀ, ਉਹਨੂੰ ਓਨਾ ਚਿਰ ਨਹੀਂ ਸੀ ਪਾਉਂਦੇ, ਮਤਲਬ ਉਹ ਵੀ ਬੁੱਧਵਾਰ ਆਊਗਾ ਤਾਂ ਉਹਦੇ ਪਾਵਾਂਗੇ ਬੁੱਧਵਾਰ।
ਹਾਂਜੀ। ਅੱਛਾ ਜੀ। ਹਾਂਜੀ।
ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਬੜੀ ਵਧੀਆ ਗੱਲ ਆ ਉਹ।
ਹੂੰ ਹੂੰ
ਉਹ ਇਹ ਹੈ ਵੀ ਜਦੋਂ ਕੋਈ ਨਵਾਂ ਕੱਪੜਾ ਪਹਿਨਦਾ ਸੀ ਨਾ, ਚਲੋ ਭਾਵੇਂ ਉਹਦਾ ਦਿਨ ਦਿਹਾੜ ਨਾਲ ਕੋਈ ਤਾਲੁਕ ਨਹੀਂ ਹੈ, ਪਰ ਗੱਲ ਚੋਂ ਗੱਲ ਨਿਕਲ ਆਈ ਹੁਣ।
ਹੂੰ ਹੂੰ ਹਾਂ ਹਾਂ।
ਜਦੋਂ ਵੀ ਕੋਈ ਨਵਾਂ ਕੱਪੜਾ ਪਹਿਨਦਾ ਸੀ, ਨਵੀਂ ਪੱਗ ਬੰਨ੍ਹਦਾ ਸੀ, ਨਵਾਂ ਝੱਗਾ ਪਾਉਂਦਾ ਸੀ ਕੋਈ ਬੰਦਾ, ਤੇ ਉਹ ਇਹ ਨਹੀਂ ਵੀ ਚੱਕ ਲਿਆ ਤੇ ਪਾ ਲਿਆ।
ਹਾਂਜੀ। ਹੂੰ ਹੂੰ ਹਾਂ ਹਾਂ।
ਉਹ ਪਹਿਲਾਂ ਜਿਹੜੀ ਪਰਿਵਾਰ ਦੇ ਵਿੱਚ ਇੱਕ ਲੜਕੀ ਹੁੰਦੀ ਸੀ, ਕੋਈ ਵੀ ਕੁੜੀ ਹੁੰਦੀ ਸੀ, ਭੈਣ ਜਾਂ ਧੀ ਹੈ ਜਾਂ ਭੂਆ ਹੈ, ਕੋਈ ਵੀ ਹੈ, ਹੈ ਜੀ, ਪਹਿਲਾਂ ਉਹਦੇ ਪੈਰਾਂ ਨਾਲ ਛੁਹਾਉਂਦਾ ਸੀ ਉਹ।
ਹੂੰ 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 ਅੱਛਾ ਜੀ। ਹੂੰ ਹੂੰ
ਹਾਂ, ਵੇਖੋ ਧੀਆਂ ਭੈਣਾਂ ਦੀ ਕਿੰਨੀ ਕਦਰ ਹੁੰਦੀ ਸੀ ਉਦੋਂ।
ਹੂੰ ਹੂੰ
ਉਹਦੇ ਪੈਰਾਂ ਨੂੰ ਛੁਹਾ ਕੇ ਤਾਂ ਫਿਰ ਆਪਦੇ ਸਿਰ 'ਤੇ ਪੱਗ ਬੰਨ੍ਹਦਾ ਸੀ, ਉਹਦੇ ਪੈਰਾਂ ਨੂੰ ਛੁਹਾ ਕੇ ਫਿਰ ਝੱਗਾ ਆਪਦੇ ਗਲ 'ਚ ਪਾਉਂਦਾ ਸੀ।
ਠੀਕ ਹੈ ਜੀ। ਹਾਂਜੀ।
ਇਹ ਵੇਖ, ਇਹ ਧੀਆਂ ਭੈਣਾਂ ਦੇ ਸਤਿਕਾਰ ਦੀ ਗੱਲ ਸੀ।
ਦੇਖੋ, ਇਹ ਸਾਡੇ ਲਈ ਨਵੀਂ ਗੱਲ ਹੈ ਜੀ, ਇਹ ਮੈਂ ਨਹੀਂ ਸੁਣਿਆ ਓਨੈਸਟਲੀ। ਇਹ ਜ਼ਰੂਰ ਸੁਣਿਆ ਕਿ ਜਦੋਂ ਨਵਾਂ ਕੋਈ ਕੱਪੜਾ ਪਾਉਂਦੇ ਤਾਂ ਸੂਰਜ ਵੱਲ ਮੂੰਹ ਕਰਕੇ ਕਹਿੰਦੀ ਮਾਂ ਵੀ ਚੜ੍ਹਦੇ ਵਾਲੇ ਪਾਸੇ ਕਰਕੇ ਪਾਈ ਮੂੰਹ।
ਹਾਂ, ਉਹ ਮੇਰੇ ਨਾਲ ਇਉਂ ਹੋਈ ਨਾ ਗੱਲ ਇੱਕ ਵਾਰੀ, ਮੈਂ ਨਵੀਂ ਪੱਗ ਬੰਨ੍ਹਣ ਲੱਗਿਆ ਅਤੇ ਜਦੋਂ ਮੈਂ ਪੱਗ ਮਤਲਬ ਖੋਲ੍ਹ ਲਈ ਪੂਣੀ ਕਰਨ ਵਾਸਤੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਮੇਰੀ ਮਾਂ ਮੈਨੂੰ ਕਹਿੰਦੀ ਵੀ ਤੂੰ ਪੱਗ ਬੰਨ੍ਹਣ ਲੱਗਿਆ? ਮੈਂ ਹਾਂ, ਨਵੀਂ ਪੱਗ ਹੈ, ਮੈਂ ਬੰਨ੍ਹਣ ਲੱਗਿਆ ਜੀ।
ਹੂੰ
ਮੈਨੂੰ ਕਹਿੰਦੀ ਪਹਿਲਾਂ ਕੁੜੀਆਂ ਦੇ ਪੈਰਾਂ ਨੂੰ ਲਾ, ਕਿਸੇ ਕੁੜੀ ਦੇ ਪੈਰਾਂ ਨੂੰ ਲਾ।
ਹੂੰ।
ਤੇ ਮੇਰੀ ਭੈਣ ਇੱਥੇ ਹੈ ਨਹੀਂ ਸੀ, ਹਾਂਜੀ, ਉਹ ਨਾਨਕੀ ਗਈ ਵੀ ਸੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਤਾਂ ਫਿਰ ਮੈਂ ਕੀ ਕੀਤਾ ਜੀ, ਮੈਂ ਨੇੜੇ ਹੀ ਘਰ ਸੀ ਇੱਕ ਸਾਡੇ ਆਪਣੇ ਸਕਿਆਂ ਚੋਂ ਹੀ, ਪਰਿਵਾਰ ਚੋਂ ਹੀ, ਤੇ ਮੈਂ ਉਹਨਾਂ ਦੇ ਘਰੇ ਗਿਆ, ਉਹਨਾਂ ਦੀ ਲੜਕੀ ਦੇ ਪੈਰਾਂ 'ਤੇ ਪੱਗ ਰੱਖੀ ਤੇ ਪੈਰਾਂ ਨੂੰ ਛੁਹਾ ਕੇ ਪੱਗ ਤੇ ਨਾਲ ਇੱਕ ਰੁਪਈਆ ਦਿੰਦੇ ਸੀ ਉਹਨੂੰ, ਇੱਕ ਰੁਪਈਆ ਵੀ ਦਿੰਦੇ ਸੀ ਨਾਲ, ਤੇ ਨਾਲ ਉਹਨੂੰ ਇੱਕ ਰੁਪਈਆ ਦੇ ਕੇ ਤੇ ਆ ਕੇ ਤੇ ਫਿਰ ਮੈਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਮਿਲੀ।
ਹਾਂਜੀ ਹਾਂਜੀ। ਹੂੰ ਹੂੰ। ਅੱਛਾ ਅੱਛਾ ਅੱਛਾ। ਹਾਂਜੀ। <laughs> ਤੇ ਇਹ ਗੱਲ ਕੋਈ ਬਾਹਲੀ ਨਹੀਂ, ਚਾਲੀ ਪੰਜਾਹ ਸਾਲ ਪੁਰਾਣੀ ਗੱਲ ਹੈ।
ਹਾਂ ਬਿਲਕੁਲ, ਹਾਂ
ਹਾਂਜੀ। ਸੋ ਬੁੱਧਵਾਰ, ਵੀਰਵਾਰ ਜੀ, ਉਸ ਤੋਂ ਬਾਅਦ 'ਚ ਜਿਹੜੇ ਬਾਕੀ ਦੇ ਰਹਿੰਦੇ ਦਿਨ ਉਹਨਾਂ ਬਾਰੇ ਵੀ ਦੱਸੋ।
ਹਾਂ ਹਾਂ ਸ਼ੁੱਕਰਵਾਰ ਨੂੰ ਵੀ ਆਖਦੇ ਆ ਵੀ ਠੰਡਾ ਦਿਨ ਹੈ। ਹਾਂਜੀ ਹਾਂਜੀ ਹਾਂ।
ਠੰਡਾ ਦਿਨ ਹੈ। ਹਾਂਜੀ।
ਤੇ ਸ਼ਨੀ ਤੇ ਸ਼ਨੀਵਾਰ ਵੀ ਮਤਲਬ ਗਿਣਿਆ ਗਿਆ, ਮਾੜਾ ਹੀ ਗਿਣਿਆ ਗਿਆ ਸ਼ਨੀਵਾਰ।
ਭਾਰਾ ਭਾਰਾ ਗਿਣਿਆ ਗਿਆ।
ਹਾਂ, ਸ਼ਨੀ ਦੇਵਤਾ ਜਿਹੜਾ ਉਹਦਾ ਪਹਿਰਾ ਹੁੰਦਾ ਉਸ ਦਿਨ, ਤੇ ਇਸ ਕਰਕੇ ਮਤਲਬ ਕਹਿੰਦੇ ਵੀ ਉਹ ਸ਼ਨੀਵਾਰ ਨੂੰ ਕੇਸੀ ਵੀ ਨਹੀਂ ਨਹਾਉਂਦੇ ਲੋਕ।
ਹਾਂਜੀ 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 ਹਾਂਜੀ।
ਮਾਨਤਾਵਾਂ ਜਿਵੇਂ ਬਣੀਆਂ ਸੀ। ਫਿਰ ਇੱਕ ਹੋਰ ਗੱਲ ਸੀ ਵੀ ਅੱਜ ਕੱਲ੍ਹ ਤੁਸੀਂ ਕਿਸੇ ਬੱਚੇ ਨੂੰ ਇਹ ਕਹੋ ਤੇ ਉਹ ਅੱਗੋਂ ਤੁਹਾਡੇ ਨਾਲ ਦਲੀਲ ਦਲੀਲਬਾਜ਼ੀ ਕਰੂਗਾ, ਉਹ ਐਰਗੂ ਕਰੂਗਾ ਵੀ ਦੱਸੋ ਕਿਵੇਂ ਮਾੜਾ।
ਹਾਂ ਹਾਂ ਹਾਂ।
ਅੱਗੇ ਇਹ ਗੱਲ ਹੈ ਨਹੀਂ ਸੀ, ਜਿਵੇਂ ਵੱਡਿਆਂ ਨੇ ਕਹਿ ਤਾ ਨਾ ਬਈ ਬਾਬੇ ਨੇ ਇਹ ਗੱਲ ਆਖੀ ਹੈ, ਬੇਬੇ ਨੇ ਆਹ ਗੱਲ ਆਖੀ ਹੈ, ਹੈ ਜੀ, ਆਹ ਗੱਲ ਤਾਂ ਵੱਡੀ ਬੇਬੇ ਨੇ ਆਖੀ ਸੀ, ਇਹ ਤਾਂ ਮੋੜਨੀ ਨਹੀਂ ਆਪਾਂ, ਠੀਕ ਹੈ ਨਾ, ਵੀ ਉਹ ਠੀਕ ਹੀ ਹੈ।
ਬਸ ਚੁੱਪ ਚੁੱਪ ਚਪੀਤੇ ਮੰਨਣਾ ਹੈ। ਹਾਂਜੀ ਹਾਂਜੀ ਹਾਂਜੀ। ਹੂੰ। ਹਾਂ ਹਾਂ।
ਉਹ ਚੁੱਪ ਕਰਕੇ ਮੰਨ ਲੈਂਦੇ ਸੀ ਅੱਖਾਂ ਮੀਚ ਕੇ।
ਹਾਂਜੀ ਹਾਂਜੀ ਹਾਂਜੀ। ਸੋ ਦੇਖੋ, ਇਹ ਚੀਜ਼ਾਂ ਜਿਹੜੀਆਂ ਕੋਈ ਇੱਕ ਦਿਨ 'ਚ ਨਹੀਂ ਪੈਦਾ ਹੁੰਦੀਆਂ, ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਜਾਂਦੀਆਂ ਨੇ ਜੀ। ਇਹ ਗੱਲਾਂ ਦੇ ਵਿੱਚ ਤਰਕ ਬੇਤਰਕ ਦੀ ਤਾਂ ਖੈਰ ਆਪਾਂ ਗੱਲ ਨਹੀਂ ਕਰ ਰਹੇ, ਆਪਾਂ ਸਿਰਫ ਇਹ ਕਹਿ ਰਹੇ ਹਾਂ ਕਿ ਸਾਡੇ ਉਹਨਾਂ ਪਿੰਡਾਂ 'ਚ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ, ਜਿਹੜੀਆਂ ਪੰਜਾਹ ਸਾਲ ਪਹਿਲਾਂ ਕੀ ਗੱਲਾਂ ਹੁੰਦੀਆਂ ਸੀ ਇਹਨਾਂ ਮਹੀਨਿਆਂ ਨੂੰ, ਦਿਨਾਂ ਨੂੰ ਲੈ ਕੇ, ਅੱਜ ਵੀ ਉਹਨਾਂ 'ਚੋਂ ਕਈ ਗੱਲਾਂ ਮੌਜੂਦ ਨੇ।
ਹਾਂਜੀ,
ਉਹ ਵਿਸ਼ਵਾਸ ਦੀ ਗੱਲ ਕਰ ਲਈਏ, ਉਹ ਆਪਾਂ ਨੌਲੇਜ ਦੀ ਗੱਲ ਕਰ ਲਈਏ, ਪਰ ਉਹ ਅਜੇ ਵੀ ਸਾਡੇ ਸਮਾਜ ਦੇ ਵਿੱਚ ਪਈਆਂ ਨੇ।
ਸਮਾਜ ਦੇ ਵਿੱਚ ਹੈਗੀਆਂ ਉਹ ਸਾਡੇ ਜਿਹੜੇ ਨਾ ਵਸੀਆਂ ਸਾਡੇ ਧੁਰ ਅੰਦਰ, ਸਾਡੇ ਜ਼ਿਹਨ ਦੇ ਵਿੱਚ ਉਹ ਗੱਲਾਂ ਜਿਹੜੀਆਂ ਉਹ ਘਰ ਘਰ ਗਈਆਂ, ਉਹ ਨਿਕਲਦੀਆਂ ਨਹੀਂ ਹੈ ਜੀ।
ਹਾਂਜੀ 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 ਹਾਂਜੀ
ਹੁਣ ਜਿਹੜੀ ਨਵੀਂ ਪੀੜ੍ਹੀ ਹੈ, ਵਿੱਦਿਆ ਦਾ ਚਾਨਣ ਹੈ, ਨਵਾਂ ਆਇਆ ਜਿਹੜਾ, ਉਹਦੇ ਮੁਤਾਬਕ ਲੋਕ ਹੁਣ ਚੱਲਦੇ ਆ, ਠੀਕ ਹੈ।
ਹਾਂਜੀ ਹਾਂਜੀ
ਉਹ ਪੁਰਾਣੀਆਂ ਜਿਹੜੀਆਂ ਮਾਨਤਾਵਾਂ, ਰਹੁ ਰੀਤਾਂ, ਉਹਨਾਂ ਨੂੰ ਭੁੱਲਦੇ ਜਾ ਰਹੇ ਆ, ਪਰ ਉਹਨਾਂ ਦੇ ਵਿੱਚ ਵੀ ਸੱਚਾਈ ਸੀ।
ਹਾਂਜੀ। ਸੱਚਾਈ ਵੀ ਸੀ ਤੇ ਕਿਤੇ ਨਾ ਕਿਤੇ ਤਰਕ ਦੀ ਗੱਲ ਕਰੀਏ, ਹੁਣ ਜਿਵੇਂ ਤੁਸੀਂ ਦੇਸੀ ਮਹੀਨੇ ਦੀ ਗੱਲ ਕਰਦੇ ਹੋ, ਕਿਉਂਕਿ ਆਪਣੇ ਦੇਸੀ ਮਹੀਨੇ ਚੰਦਰਮਾ ਦੇ ਬੇਸ ਤੇ ਹੈ, ਚੰਦਰਮਾ ਦੇ ਚੱਕਰ ਦੇ ਬੇਸ ਤੇ ਹੈ, ਤੇ ਕਿਤੇ ਨਾ ਕਿਤੇ ਗੱਲ ਕੀਤੀ ਜਾ ਰਹੀ ਹੈ ਮੌਜੂਦਾ ਸਮੇਂ 'ਚ ਕਿ ਜਿਹੜਾ ਚੰਦਰਮਾ ਉਹ ਮਨੁੱਖੀ ਮਨ ਤੇ ਬਹੁਤ ਪ੍ਰਭਾਵ ਪਾਉਂਦਾ ਹੈ, ਉਹਦਾ ਚਾਨਣ ਵਾਲਾ ਪੱਖ ਹੋ ਗਿਆ, ਹਨੇਰ ਵਾਲਾ ਪੱਖ ਹੋ ਗਿਆ ਨਾ ਜੀ।
ਹਾਂਜੀ, ਪਾਉਂਦਾ, ਬਿਲਕੁਲ ਬਿਲਕੁਲ।
ਤੇ ਜਿਹੜਾ ਕੈਲੰਡਰ ਹੈਗਾ ਉਹ ਚੰਦਰਮਾ ਦੇ ਬੇਸ ਤੇ ਹੋਣਾ ਚਾਹੀਦਾ, ਕਿਉਂਕਿ ਜਿਹੜਾ ਹੁਣ ਸੂਰਜੀ ਕੈਲੰਡਰ ਹੈਗਾ ਉਹ ਕਈ ਵਾਰੀ ਉਹ ਮਿਸਮੈਚ ਹੋ ਜਾਂਦਾ ਹੈ ਉਹ ਬੰਦੇ ਦੀ ਸਥਿਤੀ ਦੇ ਹਿਸਾਬ ਨਾਲ।
ਹਾਂਜੀ,
ਇਹ ਗੱਲ ਹੁਣ ਬੜੀ ਰੀਸੈਂਟਲੀ ਅੱਗੇ ਆ ਰਹੀ ਹੈ। ਸੋ ਜਿਵੇਂ ਗੱਲ ਕਰੋ ਕਿ ਇਕੱਲਾ ਵਿਸ਼ਵਾਸ ਦੀ ਗੱਲ ਨਹੀਂ, ਕਿਤੇ ਨਾ ਕਿਤੇ ਤਰਕ ਦੀ ਗੱਲ ਵੀ ਹੋ ਸਕਦੀ ਹੈ।
ਇਹ ਲੋਕਾਂ ਦਾ ਵਿਸ਼ਵਾਸ ਸੀ ਵੀ ਜਿਹੜੇ ਮਤਲਬ ਜਿਹੜਾ ਪੱਖ ਹੈ, ਹਨੇਰਾ ਪੱਖ ਤੇ ਚਾਨਣ ਪੱਖ ਹੈ, ਉਹ ਬੰਦੇ ਦੀ ਮਤਲਬ ਬੰਦੇ ਦੇ ਸੁਭਾਅ 'ਤੇ, ਉਹਦੇ ਵਿਹਾਰ 'ਤੇ ਮਤਲਬ ਅਸਰ ਪਾਉਂਦਾ।
ਹਾਂਜੀ। ਹਾਂਜੀ।
ਉਹ ਕਈ ਵਾਰੀ ਹੁੰਦਾ ਵੀ ਇੱਕ ਪੱਖ ਹੈ, ਉਦੋਂ ਬੰਦਾ ਬੜੀ ਚੜ੍ਹਦੀ ਕਲਾ 'ਚ ਹੁੰਦਾ ਹੈ ਜੀ, ਉਸ ਪੱਖ ਦੇ ਵਿੱਚ ਉਹ ਉਹਦਾ ਜੀਅ ਕਰਦਾ ਮੈਂ ਕੰਮ ਕਰਾਂ ਵੱਧ ਤੋਂ ਵੱਧ।
ਹੂੰ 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 ਹਾਂਜੀ। ਹੂੰ ਹੂੰ ਹਾਂਜੀ।
ਇੱਕ ਕੁਛ ਦਿਨ ਇਹੋ ਜਿਹੇ ਹੁੰਦੇ ਆ, ਉਦੋਂ ਬੰਦਾ ਨਿਢਾਲ ਹੋਇਆ ਰਹਿੰਦਾ, ਉਹਦਾ ਜੀਅ ਨਹੀਂ ਕਰਦਾ ਕੋਈ ਕੰਮ ਕਰਨ ਨੂੰ।
ਹਾਂਜੀ ਹਾਂਜੀ।
ਅਤੇ ਉਹ ਅੱਗੇ ਲੋਕ ਆਖਦੇ ਸੀ ਇਹ ਭਾਈ ਹਨੇਰੇ ਚਾਨਣੇ ਪੱਖ ਦੀ ਗੱਲ ਹੈ, ਇਹ ਇਹ ਇਹਦੇ ਕਰਕੇ ਹੈ ਵੀ ਤਾਂ ਹੁੰਦਾ ਸੀ।
ਹਾਂ। ਸੋ ਉਹਨਾਂ ਨੂੰ ਇਸ ਗੱਲ ਦਾ ਇਲਮ ਤਾਂ ਸੀਗਾ, ਚਲੋ ਉਹਨਾਂ ਨੇ ਕੋਈ ਸਾਇੰਸ ਦੇ ਐਕਸਪੈਰੀਮੈਂਟ ਨਹੀਂ ਕੀਤੇ, ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਇਹਨਾਂ ਚੀਜ਼ਾਂ ਦਾ ਪ੍ਰਭਾਵ ਪੈਂਦਾ। ਸੋ ਅੱਜ ਦੀ ਜਿਹੜੀ ਸਾਡੀ ਗੱਲਬਾਤ ਸੀ ਜੀ, ਉਹ ਬਾਰਾਂ ਮਾਹ ਦੀ ਗੱਲ ਹੋ ਗਈ ਜਾਂ ਸਤਵਾਰਿਆਂ ਦੀ ਗੱਲ ਹੋ ਗਈ। ਅਸੀਂ ਦੇਸੀ ਜਿਹੜੇ ਮਹੀਨੇ ਆ, ਜੋ ਸਾਡੇ ਸਮਾਜ 'ਚ ਮੁੱਢ ਕਦੀਮ ਤੋਂ ਗੱਲਾਂ ਸਿਰਜੀਆਂ ਹੋਈਆਂ ਸੀ, ਉਹ ਗੱਲਾਂ ਕੁਛ ਟੱਚ ਕਰਨ ਦੀ ਕੋਸ਼ਿਸ਼ ਕੀਤੀਆਂ। ਇਹਨਾਂ ਤੋਂ ਅਸੀਂ ਕਾਫੀ ਸਾਰੀ ਜਾਣਕਾਰੀ ਅੱਜ ਲਈ ਹੈ, ਜਿਹੜੀ ਕਿ ਜਾਣਕਾਰੀ ਸਾਡੇ ਸਾਡੇ ਤੋਂ ਹੁਣ ਵਿਸਰਦੀ ਜਾ ਰਹੀ ਹੈ ਜੀ।
ਇੱਕ ਗੱਲ ਮੈਂ ਹੋਰ ਕਰਨੀ ਚਾਹੂੰਗਾ ਕਿ ਸਾਡੇ ਜਿਹੜੇ ਤਿੱਥ ਤਿਉਹਾਰ ਹੈ ਨਾ, ਉਹ ਵੀ ਅਸੀਂ ਦਿਨਾਂ ਦੇ ਹਿਸਾਬ ਨਾਲ ਹੀ, ਮਹੀਨਿਆਂ ਦੇ ਹਿਸਾਬ ਨਾਲ ਹੀ ਮਨਾਉਂਦੇ।
ਹਾਂਜੀ। ਹੂੰ ਹੂੰ
ਜਿਵੇਂ ਕੱਤੇ ਦੀ ਪੁੰਨਿਆ ਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਉਤਸਵ ਉਹ ਮਨਾਇਆ ਜਾਂਦਾ, ਕੱਤੇ ਦੀ ਪੁੰਨਿਆ ਨੂੰ, ਪੂਰਨਮਾਸ਼ੀ ਨੂੰ।
ਹਾਂਜੀ। ਹਾਂਜੀ। ਹਾਂਜੀ।
ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦਾ ਜਿਹੜਾ ਪ੍ਰਕਾਸ਼ ਉਤਸਵ ਹੈ ਉਹ ਪੋਹ ਸੁਦੀ ਸੱਤਵੀਂ ਦਾ।
ਹਾਂਜੀ।
ਜਿਹੜੇ ਸਾਡੇ ਮੇਲੇ ਲੱਗਦੇ ਸੀ, ਹਾਂਜੀ, ਉਹ ਵੀ ਜਿਵੇਂ ਮਾਘੀ ਦਾ ਮੇਲਾ ਉਹ ਪਹਿਲੀ ਮਾਘ ਨੂੰ ਲੱਗਦਾ ਸੀ, ਠੀਕ ਹੈ ਜੀ।
ਸੱਤਵੀਂ ਦਾ। ਹਾਂਜੀ ਹਾਂਜੀ। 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 ਹਾਂਜੀ।
Visakhi ਦਾ ਮੇਲਾ ਜਿਹੜਾ ਉਹ ਪਹਿਲੀ ਵਿਸਾਖ ਨੂੰ ਲੱਗਦਾ ਸੀ। ਛਪਾਰ ਦਾ ਮੇਲਾ ਜਿਹੜਾ ਉਹ ਭਾਦੋਂ ਦੀ ਚਾਨਣੀ ਜਿਹੜੀ ਹੁੰਦੀ ਹੈ, ਚਾਨ ਚਾਨਣੀ ਵਾਲਾ ਦਿਨ ਮਤਲਬ ਪੂਰਨਮਾਸ਼ੀ, ਉਹ ਉਦੋਂ ਲੱਗਦਾ ਸੀ।
ਹੂੰ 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 ਹਾਂਜੀ।
ਜਰਗ ਦਾ ਮੇਲਾ ਜਿਹੜਾ ਉਹ ਜਿਹੜੀ ਇਕਾਦਸ਼ੀ ਹੈ ਚੇਤ ਦੀ, ਚੇਤ ਦੀ ਇਕਾਦਸ਼ੀ ਦੇ ਇੱਕ ਦਿਨ ਪਹਿਲਾਂ ਤੇ ਇੱਕ ਦਿਨ ਮਗਰੋਂ ਉਦੋਂ ਲੱਗਦਾ ਸੀ।
ਠੀਕ ਹੈ ਜੀ।
ਇਸ ਤਰ੍ਹਾਂ ਮਤਲਬ ਦਿਨ ਮਿੱਥੇ ਹੁੰਦੇ ਸੀ ਉਹਨਾਂ ਵਾਸਤੇ
ਸੋ ਸੋ ਇਹਨਾਂ ਮੇਲਿਆਂ ਦੀਆਂ ਜਿਹੜੀਆਂ ਦਿਨ ਨੇ, ਉਹ ਦੇਸੀ ਮਹੀਨੇ ਦੇ ਹਿਸਾਬ ਨਾਲ ਪੱਕੇ ਮਿੱਥੇ ਜਾਂ ਜਿਹੜੇ ਗੁਰਪੁਰਬ ਤੁਸੀਂ ਕਹੇ ਆ ਨਾ ਜੀ, ਇਸੇ ਕਰਕੇ ਕਦੇ ਜਿਹੜੇ ਅੰਗਰੇਜ਼ੀ ਆਪਾਂ ਕੈਲੰਡਰ ਦੇ ਹਿਸਾਬ ਨਾਲ ਕਈ ਵਾਰੀ ਇਹ ਦਿਨ ਗਾਂਹ ਪਿਛਾਂਹ ਹੋ ਜਾਂਦੇ ਆ, ਕਿਉਂਕਿ ਉਹ ਦੇਸੀ ਮਹੀਨੇ ਦੇ ਹਿਸਾਬ ਨਾਲ ਮਿੱਥੇ ਹੋਏ ਆ ਨਾ ਜੀ।
ਦੇਸੀ ਮਹੀਨਿਆਂ ਦੇ ਹਿਸਾਬ ਨਾਲ। ਹਾਂਜੀ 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 ਦੇਸੀ ਮਹੀਨੇ ਦੇ ਹਿਸਾਬ ਨਾਲ ਹੋਈ ਹੈ।
ਹਾਂਜੀ
ਜਿਹੜਾ ਗੁਰਪੁਰਬ ਅਸੀਂ ਮਨਾਉਣਾ ਉਹ ਪੋਹ ਸੁਦੀ ਸੱਤਵੀਂ ਨੂੰ ਹੀ ਮਨਾਉਣਾ, ਠੀਕ ਹੈ ਜੀ।
ਹਾਂਜੀ। ਉਹ ਕਦੇ ਦਸੰਬਰ 'ਚ ਵੀ ਆ ਜਾਂਦਾ ਤੇ ਹਾਂਜੀ, ਤੇ ਕਦੇ ਕਦੇ ਮੇਰੇ ਖਿਆਲ ਜਨਵਰੀ 'ਚ ਵੀ ਚਲਾ ਜਾਂਦਾ।
ਕਦੇ ਦਸੰਬਰ 'ਚ ਵੀ ਆ ਜਾਂਦਾ ਜੀ। ਹਾਂਜੀ, ਹਾਂ, ਆਮ ਤੌਰ 'ਤੇ ਦੇਸੀ ਮਹੀਨੇ ਦੇ ਹਿਸਾਬ ਨਾਲ ਪੋਹ ਸੁਦੀ ਸੱਤਵੀਂ ਹੁੰਦੀ ਹੈ, ਹੈ ਜੀ।
ਹਾਂਜੀ ਹਾਂਜੀ ਹਾਂਜੀ
ਅਤੇ ਇਸੇ ਤਰ੍ਹਾਂ ਹੀ ਮਤਲਬ ਦੂਜਾ ਮਨਾਉਂਦੇ ਆਪਾਂ ਕੱਤੇ ਦੀ ਪੂਰਨਮਾਸ਼ੀ ਵਾਲਾ, ਹੈ ਜੀ।
ਹਾਂਜੀ ਹਾਂਜੀ।
ਅਤੇ
ਨਹੀਂ ਤੁਹਾਡਾ ਜੀ ਦੇਖੋ, ਇਹ ਜਿਹੜੀਆਂ ਗੱਲਾਂ ਨੇ ਇਹ ਸਾਡੇ ਲਈ ਕੁਛ ਨਵੀਆਂ ਵੀ ਸੀਗੀਆਂ। ਤੁਹਾਡਾ ਪਹਿਲੀ ਗੱਲ ਤਾਂ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਬਿਲਕੁਲ ਉੱਥੇ ਉਸ ਸਫ਼ਰ 'ਚ ਲੈ ਗਏ ਹੋ ਜਿੱਥੇ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਇਹ ਗੱਲਾਂ ਆਮ ਸੀਗੀਆਂ, ਆਮ ਘਰਾਂ 'ਚ ਹੁੰਦੀਆਂ ਸੀਗੀਆਂ, ਹੁਣ ਉਨੀਆਂ ਨਹੀਂ ਹੈਗੀਆਂ। ਸੋ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੁਹਾਡੀ ਬੜੀ ਮਿਹਰਬਾਨੀ ਜੀ, ਤੁਸੀਂ ਬਹੁਤ ਪੁਰਾਣੀਆਂ ਗੱਲਾਂ ਯਾਦ ਕਰਵਾਤੀਆਂ ਹੈ ਜੀ। ਬਹੁਤ
ਸਾਨੂੰ ਸਾਨੂੰ ਇਹਦੇ ਤੋਂ ਬਹੁਤ ਕੁਝ ਮਿਲਿਆ ਜੀ, ਸਾਨੂੰ ਉਮੀਦ ਹੈ ਕਿ ਸਾਡੇ ਦਰਸ਼ਕਾਂ ਨੂੰ ਵੀ ਮਿਲਿਆ ਹੋਣਾ। ਤੇ ਅਸੀਂ ਅਗਲੇ ਐਪੀਸੋਡ 'ਚ ਇੱਕ ਨਵਾਂ ਟੌਪਿਕ ਲੈ ਕੇ ਆਵਾਂਗੇ ਬਰਾੜ ਸਾਹਿਬ ਦੇ ਨਾਲ। ਸੋ ਅੱਜ ਦੇ ਲਈ ਇੰਨਾ ਹੀ ਕਾਫੀ ਜੀ। ਸੋ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ।